ਅਜੀਤ ਸਿੰਘ ਸੰਧੂ ਦਾ ਚੇਲਾ ਸੂਬਾ ਸਿੰਘ, ਆਪਣੇ ਆਪ ਨੂੰ Suba Sirhind ਕਹਾਉਣ ਵਾਲਾ ਡੀਐਸਪੀ ਸੂਬਾ ਸਿੰਘ, ਅੱਜ ਉਹਦੀ ਮੌਤ ਹੋ ਗਈ ਹੈ। ਸੰਦੀਪ ਉਰਫ ਸਨੀ ਨਾਲ ਉਹਦਾ ਝਗੜਾ ਹੋਇਆ ਸੀ, ਜਿਹਦੇ ਕਰਕੇ ਉਹਦੀ ਸਿਹਤ ਖਰਾਬ ਹੋਈ, ਜਿਹਨੇ ਇੰਨੀ ਅੱਤ ਚੱਕੀ ਹੋਈ ਸੀਗੀ, ਪਰ ਬੁੱਢੇ ਬਾਰੇ ਆ ਕੇ ਜਿਹੜੀ ਉਹਦੀ ਮੌਤ ਹੋਈ ਹੈ। ਪਹਿਲੇ ਇਹ ਦੱਸ ਦਿਓ, ਜਿਹੜਾ ਸੂਬਾ ਸਿੰਘ ਹੈ ਡੀਐਸਪੀ, ਇਹ Suba Sirhind ਕਿਉਂ ਕਹਾਉਂਦਾ ਸੀ ਆਪਣੇ ਆਪ ਨੂੰ?
ਇਸ ਜ਼ਾਲਮ ਅਫਸਰ ਨੇ ਘੱਟੋ ਘੱਟ 100 ਤੋਂ ਵੱਧ ਝੂਠੇ ਪੁਲਿਸ ਮੁਕਾਬਲੇ ਕੀਤੇ ਸੀ। ਇੱਥੋਂ ਤੱਕ ਕਿ ਇੰਨਾ ਜ਼ਾਲਮ ਸੀ, ਇਹਦਾ ਨਾਮ ਸੂਬਾ ਸਿੰਘ ਸੀ, ਤੇ ਆਪਣੇ ਆਪ ਨੂੰ ਜਦੋਂ ਲੋਕਾਂ ਦੇ ਬੇਕਸੂਰ ਮੁੰਡੇ ਚੁੱਕ ਕੇ ਲਿਆਉਂਦਾ ਸੀ ਤੇ ਕਹਿੰਦਾ ਹੁੰਦਾ ਸੀ, ਮੈਂ Suba Sirhind. ਹੁਣ ਇਤਿਹਾਸ ਦੇ ਵਿੱਚ Suba Sirhind ਕੌਣ ਆ? ਹੁਣ ਇਹ ਜਿਹੜਾ ਸੂਬਾ ਸਿੰਘ ਆਪਣੇ ਆਪ ਨੂੰ ਇਸ ਕਰਕੇ ਕਹਿੰਦਾ ਕਿ ਮੈਂ ਵੀ ਉਦਾਂ ਦਾ ਜ਼ਾਲਮ ਆ, ਮੇਰੇ ਤੋਂ ਵੀ ਆਪਣੇ ਬੱਚੇ ਬਚਾ ਲਓ। 100 ਤੋਂ ਵੱਧ ਝੂਠੇ ਪੁਲਿਸ ਮੁਕਾਬਲੇ, ਛਿਆਂ 'ਚ ਸਜ਼ਾ ਉਮਰ ਕੈਦ ਦੀ, ਸੱਤਵਾਂ ਹਾਲੇ ਕੇਸ ਪੈਂਡਿੰਗ ਆ। ਔਰ ਇੱਥੋਂ ਤੱਕ ਕਿ ਐਡਾ ਜ਼ਾਲਮ ਸੀ, ਇਹ ਖਤਰਨਾਕ ਸੀ, ਵਹਿਸ਼ੀ ਹੀ, ਪਾਗਲ ਸੀ ਕਿ ਇਹਨੇ ਇੱਕ ਬਾਬਾ ਚਰਨ ਸਿੰਘ ਸੀ ਕਾਰ ਸੇਵਾ ਵਾਲੇ, ਉਹਨਾਂ ਸਮੇਤ 6 ਜਿਹੜਾ ਸੇਵਾਦਾਰ ਸੀ, ਉਹਨਾਂ ਨੂੰ ਵੀ ਇਹਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਸੀ। ਜਿਹੜੇ ਲੋਕ ਸੇਵਾ, ਜਿਹੜੇ ਗੁਰੂ ਦੇ ਨਾਲ ਲੜ ਲੱਗੇ ਸੀ, ਇਹਨੇ ਉਹ ਵੀ ਲੋਕ ਨਹੀਂ ਬਖਸ਼ੇ ਸੀ। ਜਦੋਂ ਘਰੋਂ ਮੁੰਡੇ ਚੱਕ ਕੇ ਲੈ ਜਾਂਦਾ ਸੀ, ਫਿਰ ਮਾਰਦਾ ਸੀ ਔਰ ਲਾਸ਼ਾਂ ਵੀ ਨਹੀਂ ਦਿੰਦਾ ਸੀ ਮਾਪਿਆਂ ਨੂੰ ਸੰਸਕਾਰ ਵਾਸਤੇ। ਮਾਪੇ ਤੜਫਦੇ ਸੀ ਕਿ ਇੱਕ ਸਾਡਾ ਪੁੱਤ ਚੁੱਕ ਲਿਆ ਤੇ ਦੂਜਾ ਸਾਨੂੰ ਤੂੰ ਰਸਮਾਂ ਵੀ ਨਹੀਂ ਪੂਰੀਆਂ ਕਰਨ ਦਿੰਦਾ ਹੈਗਾ। ਫਿਰ ਜਿਹੜੇ ਮੁੰਡੇ ਚੱਕ ਕੇ ਲਿਆਂਦੇ ਸੀ, ਉਹਨਾਂ ਦੀਆਂ ਧੀਆਂ ਭੈਣਾਂ ਔਰਤਾਂ ਦੇ ਨਾਲ ਵੀ ਥਾਣੇ ਲਿਆ ਕੇ ਵਧੀਕੀਆਂ ਕਰਦਾ ਰਿਹਾ, ਬਦਤਮੀਜ਼ੀਆਂ ਕਰਦਾ ਰਿਹਾ ਗਾ। ਐਡਾ ਇਹ ਖਤਰਨਾਕ ਸੀ। ਭਿੱਖੀਵਿੰਡ ਲੱਗਾ ਸੀ ਜਦੋਂ, ਕਹਿੰਦੇ ਕਿ ਉੱਥੇ ਇੱਕ ਫੌਜੀ ਜਿਹਨੇ ਦੇਸ਼ ਦੀ ਲੜਾਈ ਵਾਸਤੇ, ਦੇਸ਼ ਦੀ ਖਾਤਰ ਤਿੰਨ ਲੜਾਈਆਂ ਲੜੀਆਂ ਸੀ ਤੇ ਭਾਰਤ ਸਰਕਾਰ ਨੇ ਦੋ ਯੁੱਧਾਂ ਦੇ ਵਿੱਚ ਉਹ ਬੰਦਾ ਜ਼ਖਮੀ ਹੋਇਆ ਸੀ ਤੇ ਭਾਰਤ ਸਰਕਾਰ ਨੇ ਉਸ ਫੌਜੀ ਮਹਾਨ ਨੂੰ ਕੀਰਤੀ ਚੱਕਰ ਦੇ ਨਾਲ ਨਵਾਜਿਆ ਸੀ, ਇਹਨੇ ਉਹ ਵੀ ਬੰਦਾ ਮਾਰਿਆ ਸੀ। ਫਿਰ ਤੇ ਇਹ ਵੀ ਇਲਜ਼ਾਮ ਲਾਉਂਦੇ ਕਿ ਭਿੱਖੀਵਿੰਡ ਇੱਕ ਗੁਰਦੁਆਰਾ ਸਾਹਿਬ ਦੇ ਜਾ ਕੇ ਇਹਨੇ ਨਿਸ਼ਾਨ ਸਾਹਿਬ ਵੀ ਪਾੜਤਾ ਸੀ।
ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਪੰਜਾਬ ਦੇ ਖਾਸ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਅਜੀਤ ਸਿੰਘ ਸੰਧੂ ਦਾ ਚੇਲਾ ਸੂਬਾ ਸਿੰਘ, ਆਪਣੇ ਆਪ ਨੂੰ Suba Sirhind ਕਹਾਉਣ ਵਾਲਾ ਡੀਐਸਪੀ ਸੂਬਾ ਸਿੰਘ, ਅੱਜ ਉਹਦੀ ਮੌਤ ਹੋ ਗਈ ਹੈ। ਖਬਰਾਂ ਆਈਆਂ ਸਨ ਕਿ ਸੰਦੀਪ ਉਰਫ ਸਨੀ ਨਾਲ ਉਹਦਾ ਝਗੜਾ ਹੋਇਆ ਸੀ, ਜਿਹਦੇ ਕਰਕੇ ਉਹਦੀ ਸਿਹਤ ਖਰਾਬ ਹੋਈ। ਇਸ ਮਾਮਲੇ ਉੱਤੇ ਗੱਲਬਾਤ ਕਰਾਂਗੇ, ਅੰਦਰਲੀ ਗੱਲਾਂ ਕੀ ਨੇ, ਅੱਗੇ ਕੀ ਕੀ ਹੋਣ ਵਾਲਾ ਹੈ, ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਪੰਜਾਬ ਦੇ aam aadmi party ਦੇ ਐਮਐਲਏ, ਉਹਨਾਂ ਨੇ ਵਿਧਾਨ ਸਭਾ ਨੂੰ ਚਿੱਠੀ ਲਿਖੀ ਹੈ, ਜਿਹੜਾ 15 ਅਗਸਤ ਜਾਂ 26 ਜਨਵਰੀ ਨੂੰ ਝੰਡਾ ਲਹਿਰਾਉਣਾ ਹੁੰਦਾ ਹੈ, ਉਹ ਅਫਸਰ ਨਾ ਲਹਿਰਾਉਣ, ਅਸੀਂ ਲਹਿਰਾਈਏ। ਇਸ ਮੁੱਦੇ ਤੇ ਗੱਲਬਾਤ ਕਰਨ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ।
ਭੁੱਲਰ ਸਾਹਿਬ, ਕਹਿੰਦੇ ਜੀ ਅੰਤ ਦਾ ਅੰਤ ਮਾੜਾ, ਜਿਹਨੇ ਇੰਨੀ ਅੱਤ ਚੱਕੀ ਹੋਈ ਸੀਗੀ, ਪਰ ਬੁੱਢੇ ਬਾਰੇ ਆ ਕੇ ਜਿਹੜੀ ਉਹਦੀ ਮੌਤ ਹੋਈ ਹੈ। ਪਹਿਲੇ ਇਹ ਦੱਸ ਦਿਓ, ਜਿਹੜਾ ਸੂਬਾ ਸਿੰਘ ਹੈ ਡੀਐਸਪੀ, ਇਹ Suba Sirhind ਕਿਉਂ ਕਹਾਉਂਦਾ ਸੀ ਆਪਣੇ ਆਪ ਨੂੰ?
ਬਿਲਕੁਲ, ਅਸਲ ਦੇ ਵਿੱਚ ਕਹਿੰਦੇ ਹੈਗੇ ਨੇ ਕਿ ਜੇ ਦੁਸ਼ਮਣ ਵੀ ਮਰੇ ਤਾਂ ਖੁਸ਼ੀ ਨਹੀਂ ਮਨਾਈਦੀ, ਸੱਜਣਾ ਨੇ ਵੀ ਇੱਕ ਦਿਨ ਮਰ ਜਾਣਾ। ਪਰ ਕੁਝ ਅਜਿਹੇ ਲੋਕ ਹੁੰਦੇ ਨੇ ਜਦੋਂ ਨਿਕਲਦਾ ਕਿ ਇਹਦੇ ਨਾਲ ਚੰਗਾ ਹੋਇਆ, ਕਿਉਂਕਿ ਇਸ ਜ਼ਾਲਮ ਅਫਸਰ ਨੇ ਘੱਟੋ ਘੱਟ 100 ਤੋਂ ਵੱਧ ਝੂਠੇ ਪੁਲਿਸ ਮੁਕਾਬਲੇ ਕੀਤੇ ਸੀ। ਛੇ ਕੇਸਾਂ ਦੇ ਵਿੱਚ ਇਹਨੂੰ ਉਮਰ ਕੈਦ ਦੀ ਸਜ਼ਾ ਹੋਈ ਤੇ ਹਲੇ ਇੱਕ ਕੇਸ ਪੈਂਡਿੰਗ ਨੇ। ਇੱਥੋਂ ਤੱਕ ਕਿ ਇੰਨਾ ਜ਼ਾਲਮ ਸੀ, ਇਹਦਾ ਨਾਮ ਸੂਬਾ ਸਿੰਘ ਸੀ ਤੇ ਆਪਣੇ ਆਪ ਨੂੰ ਜਦੋਂ ਲੋਕਾਂ ਦੇ ਬੇਕਸੂਰ ਮੁੰਡੇ ਚੁੱਕ ਕੇ ਲਿਆਉਂਦਾ ਸੀ ਤੇ ਕਹਿੰਦਾ ਹੁੰਦਾ ਸੀ, ਮੈਂ Suba Sirhind. ਹੁਣ ਇਤਿਹਾਸ ਦੇ ਵਿੱਚ Suba Sirhind ਕੌਣ ਆ, ਉਹ ਸਾਰਿਆਂ ਨੂੰ ਪਤਾ ਹੈ ਕਿ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਕੰਧਾਂ ਦੇ ਵਿੱਚ ਜਿਹੜਾ ਵਾ ਚਿਣਵਾਇਆ ਸੀ। ਤੇ ਉਸ ਤੋਂ ਬਾਅਦ ਫਿਰ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਉਂਦੇ ਨੇ ਤੇ ਕਹਿੰਦੇ ਕਿ ਕੰਧਾਂ ਵੀ ਸਰਹੰਦ ਦੀਆਂ ਰੋਂਦੀਆਂ ਸੀ। ਹੁਣ ਇਹ ਜਿਹੜਾ ਸੂਬਾ ਸਿੰਘ ਆਪਣੇ ਆਪ ਨੂੰ ਇਸ ਕਰਕੇ ਕਹਿੰਦਾ ਕਿ ਮੈਂ ਵੀ ਉੱਦਾਂ ਦਾ ਜ਼ਾਲਮ ਆ, ਮੇਰੇ ਤੋਂ ਵੀ ਆਪਣੇ ਬੱਚੇ ਬਚਾ ਲਓ। ਤੇ ਸੂਬਾ ਸਿੰਘ ਆਪਣੇ ਆਪ ਨੂੰ Suba Sirhind ਮੰਨਦਾ ਸੀ, ਕਹਿੰਦਾ ਸੀ। 100 ਤੋਂ ਵੱਧ ਝੂਠੇ ਪੁਲਿਸ ਮੁਕਾਬਲੇ, ਛਿਆਂ 'ਚ ਸਜ਼ਾ ਉਮਰ ਕੈਦ ਦੀ, ਸੱਤਵਾਂ ਹਾਲੇ ਕੇਸ ਪੈਂਡਿੰਗ ਆ। ਔਰ ਇੱਥੋਂ ਤੱਕ ਕਿ ਐਡਾ ਜ਼ਾਲਮ ਸੀ, ਇਹ ਖਤਰਨਾਕ ਸੀ, ਵਹਿਸ਼ੀ ਹੀ, ਪਾਗਲ ਸੀ ਕਿ ਇਹਨੇ ਇੱਕ ਬਾਬਾ ਚਰਨ ਸਿੰਘ ਸੀ ਕਾਰ ਸੇਵਾ ਵਾਲੇ, ਉਹਨਾਂ ਸਮੇਤ 6 ਜਿਹੜਾ ਸੇਵਾਦਾਰ ਸੀ, ਉਹਨਾਂ ਨੂੰ ਵੀ ਇਹਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਸੀ। ਜਿਹੜੇ ਲੋਕ ਸੇਵਾ, ਜਿਹੜੇ ਗੁਰੂ ਦੇ ਨਾਲ ਲੜ ਲੱਗੇ ਸੀ, ਇਹਨੇ ਉਹ ਵੀ ਲੋਕ ਨਹੀਂ ਬਖਸ਼ੇ ਸੀ। ਔਰ ਇਹਦੇ ਜੇ ਖਾਤੇ ਫਰੋਲੇ ਜਾਣ ਕਿ ਕਿਹੜੇ ਕਿਹੜੇ ਘਰ ਜਿਹੜੇ ਨੇ ਸੁੰਨੇ ਹੋਏ ਨੇ, ਇਹਦਾ ਨਾਮ ਬੋਲਦਾ ਸੀ। ਤਾਂ ਕਰਕੇ ਆਪਣੇ ਆਪ ਨੂੰ Suba Sirhind ਕਹਿੰਦਾ ਹੈਗਾ ਸੀ। ਔਰ ਪਰਮਾਤਮਾ ਦੇ ਘਰ ਕਹਿ ਦਿੰਦੇ ਕਿ ਅੰਧੇਰ ਦੇਰ ਹੋ ਸਕਦਾ, ਹਾਂ, ਅੰਧੇਰ ਨਹੀਂ ਆ। ਔਰ ਇੱਥੋਂ ਤੱਕ ਇਹਨੇ ਮੁੰਡੇ ਮਾਰੇ ਸੀ, ਜਦੋਂ ਘਰੋਂ ਮੁੰਡੇ ਚੱਕ ਕੇ ਲੈ ਜਾਂਦਾ ਸੀ, ਫਿਰ ਮਾਰਦਾ ਸੀ ਔਰ ਲਾਸ਼ਾਂ ਵੀ ਨਹੀਂ ਦਿੰਦਾ ਸੀ ਮਾਪਿਆਂ ਨੂੰ ਸਸਕਾਰ ਵਾਸਤੇ। ਮਾਪੇ ਤੜਫਦੇ ਸੀ ਕਿ ਇੱਕ ਸਾਡਾ ਪੁੱਤ ਚੁੱਕ ਲਿਆ ਤੇ ਦੂਜਾ ਸਾਨੂੰ ਤੂੰ ਰਸਮਾਂ ਵੀ ਨਹੀਂ ਪੂਰੀਆਂ ਕਰਨ ਦਿੰਦਾ ਹੈਗਾ। ਫਿਰ ਜਿਹੜੇ ਮੁੰਡੇ ਚੱਕ ਕੇ ਲਿਆਂਦੇ ਸੀ, ਉਹਨਾਂ ਦੀਆਂ ਧੀਆਂ ਭੈਣਾਂ ਔਰਤਾਂ ਦੇ ਨਾਲ ਵੀ ਥਾਣੇ ਲਿਆ ਕੇ ਵਧੀਕੀਆਂ ਕਰਦਾ ਰਿਹਾ, ਬਦਤਮੀਜ਼ੀਆਂ ਕਰਦਾ ਰਿਹਾ ਹੈਗਾ। ਐਡਾ ਇਹ ਖਤਰਨਾਕ ਸੀ। ਭਿੱਖੀਵਿੰਡ ਲੱਗਾ ਸੀ ਜਦੋਂ, ਕਹਿੰਦੇ ਕਿ ਉੱਥੇ ਇੱਕ ਫੌਜੀ ਜਿਹਨੇ ਦੇਸ਼ ਦੀ ਲੜਾਈ ਵਾਸਤੇ, ਦੇਸ਼ ਦੀ ਖਾਤਰ ਤਿੰਨ ਲੜਾਈਆਂ ਲੜੀਆਂ ਸੀ, ਉਹ ਤੇ ਭਾਰਤ ਸਰਕਾਰ ਨੇ ਦੋ ਯੁੱਧਾਂ ਦੇ ਵਿੱਚ ਉਹ ਬੰਦਾ ਜ਼ਖਮੀ ਹੋਇਆ ਸੀ ਤੇ ਭਾਰਤ ਸਰਕਾਰ ਨੇ ਉਸ ਫੌਜੀ ਮਹਾਨ ਨੂੰ ਕੀਰਤੀ ਚੱਕਰ ਦੇ ਨਾਲ ਨਵਾਜਿਆ ਸੀ। ਇਹਨੇ ਉਹ ਵੀ ਬੰਦਾ ਮਾਰਿਆ ਸੀ। ਇਹ ਤੇ ਇਹ ਵੀ ਇਲਜ਼ਾਮ ਲੱਗਦੇ ਕਿ ਭਿੱਖੀਵਿੰਡ ਇੱਕ ਗੁਰਦੁਆਰਾ ਸਾਹਿਬ ਦੇ ਜਾ ਕੇ ਇਹਨੇ ਨਿਸ਼ਾਨ ਸਾਹਿਬ ਵੀ ਪਾੜਤਾ ਸੀ। ਐਡਾ ਖਤਰਨਾਕ ਤੇ ਇੰਨਾ ਜ਼ਾਲਮ ਸੀ। ਇਸ ਕਰਕੇ ਹਾਲਾਤ ਇਹ ਦੇਖੋ ਕਿ ਇਸ ਉਮਰ ਦੇ ਵਿੱਚ ਜਿਹੜਾ ਵਾ ਉਹਦਾ ਅੰਤ ਕਿਵੇਂ ਹੋਇਆ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਸੂਬਾ ਸਿੰਘ ਹੁਣ ਦੁਬਾਰਾ ਇਸ ਕਰਕੇ ਚਰਚਾ ਦੇ ਵਿੱਚ ਆਇਆ ਕਿ ਇੱਕ ਲੜਕਾ ਵਾ ਸੰਦੀਪ ਸਿੰਘ ਸਨੀ, ਜਿਹਨੇ ਸੁਧੀਰ ਸੂਰੀ, ਇੱਕ ਸ਼ਿਵ ਸੈਨਾ ਦਾ ਅੰਮ੍ਰਿਤਸਰ ਤੋਂ ਬਹੁਤ ਹੀ ਭੈੜਾ, ਵਿਵਾਦਿਤ, ਭਾਵਨਾਵਾਂ ਲੋਕਾਂ ਦੀਆਂ ਭੜਕਾਉਣ ਵਾਲਾ, ਫਿਰਕਿਆਂ ਦੇ ਵਿੱਚ ਲੜਾਈ ਕਰਵਾਉਣ ਵਾਲਾ, ਸਿੱਖ ਧਰਮ ਬਾਰੇ, ਸਿੱਖ ਗੁਰੂ ਸਾਹਿਬਾਨ ਬਾਰੇ, ਸਿੱਖਾਂ ਦੇ ਧੀਆਂ ਭੈਣਾਂ ਬਾਰੇ ਬਹੁਤ ਗਲਤ ਬੋਲਦਾ ਸੀ। ਉਹ ਸੰਦੀਪ ਸਨੀ ਆਪਣੇ ਜਜ਼ਬਾਤਾਂ ਤੇ ਕੰਟਰੋਲ ਨਹੀਂ ਕਰ ਸਕੇ। ਉਹਨੂੰ ਇੱਕ ਦਿਨ ਉਹਦੀ ਦੁਕਾਨ ਦੇ ਸਾਹਮਣੇ ਕੋਈ ਇਹਨਾਂ ਦੀ ਕਮੇਟੀ ਸੂਰੀ ਹੋਣਾਂ ਦੀ, ਤੇ ਉਹ ਜਜ਼ਬਾਤਾਂ ਨੂੰ ਕੰਟਰੋਲ ਨਹੀਂ ਕਰ ਸਕੇ ਤੇ ਉਹਨੇ ਇਹਦਾ ਕੰਮ ਕਰ ਦਿੱਤਾ ਹੈਗਾ। ਤੇ ਸਨੀ ਕਿਉਂਕਿ 302 ਬਣ ਗਈ, ਉਹਨੂੰ ਕੇਸ ਚੱਲਦਾ ਵਾ ਪਟਿਆਲੇ, ਉਹ ਵੀ ਹੈ ਉੱਥੇ ਪਟਿਆਲੇ ਜੇਲ੍ਹ ਦੇ ਵਿੱਚ। ਇਹ ਪਹਿਲਾਂ ਹੀ ਬਿਮਾਰ ਸੀ ਸੂਬਾ ਸਿੰਘ, ਪਹਿਲਾਂ ਬਿਮਾਰ ਸੀ ਤੇ ਉਸ ਪਟਿਆਲਾ ਜੇਲ੍ਹ ਦੇ ਵਿੱਚ ਸੂਬਾ ਸਿੰਘ, ਇੱਕ ਹੋਰ ਇੰਸਪੈਕਟਰ, ਇਹ ਸਜ਼ਾ ਉਮਰ ਕੈਦ ਦੀ ਭੁਗਤ ਰਹੇ ਨੇ, ਜਿਹੜੇ ਫਰਜ਼ੀ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਦੇਸ਼ ਦੀ ਸੀਬੀਆਈ ਅਦਾਲਤ ਨੇ ਇਹਨਾਂ ਨੂੰ ਦੋਸ਼ੀ ਘੋਸ਼ਿਤ ਕੀਤਾ ਤੇ ਉਮਰ ਕੈਦ ਦੀਆਂ ਸਜ਼ਾਵਾਂ। ਇੱਕ ਇਹ ਤੇ ਇੱਕ ਡੀਐਸਪੀ ਔਰ ਇੱਕ ਇੰਸਪੈਕਟਰ ਹੈ ਜਿਹੜਾ ਪੰਜਾਬ ਪੁਲਿਸ ਦਾ ਬਦਨਾਮ ਚਿਹਰਾ, ਉਹਨੂੰ ਗੈਂਗਸਟਰ ਕਹਿ ਲਓ, ਉਹਨੂੰ ਤਸਕਰ ਕਹਿ ਲਓ, ਉਹ ਸੀ ਇੰਦਰਜੀਤ ਸਿੰਘ। ਇਹ ਤਿੰਨਾਂ ਜਾਣਿਆਂ ਦੇ ਨਾਲ ਉਹਦਾ ਲੜਾਈ ਝਗੜਾ ਹੋ ਗਿਆ। ਉਹ ਮੁੰਡਾ ਖੁੰਡਾ, ਪਤਾ ਨਹੀਂ ਲੜਾਈ ਕਿੰਨੀ ਕੁ ਹੋਈ ਹੈ ਕਿ ਇਹ ਜ਼ਖਮੀ ਹੋ ਗਿਆ। ਪਹਿਲਾਂ ਹੀ ਇਹ ਬਿਮਾਰ ਸੀ, ਬ੍ਰੇਨ ਡੈਡ ਸੀ। ਇਹ 4 ਮਹੀਨੇ ਪਹਿਲਾਂ ਸੀਬੀਆਈ ਦੀ ਅਦਾਲਤ ਨੇ ਇਹਦਾ ਇਲਾਜ ਕਰਵਾਉਣ ਵਾਸਤੇ ਕਿਹਾ ਸੀ ਮਾਪਿਆਂ ਨੂੰ, ਤੇ ਮਾਪਿਆਂ ਨੇ ਕੋਰਟ ਦੇ ਵਿੱਚ ਕਿਹਾ ਹੈਗਾ ਕਿ ਅਸੀਂ ਇਸ ਅਵਸਥਾ ਦੇ ਵਿੱਚ ਜਿਹੜਾ ਵਾ ਨਹੀਂ ਇਲਾਜ ਕਰਵਾ ਸਕਦੇ। ਮੋਟੇ ਰੂਪ 'ਚ ਕਹਿ ਲਓ ਕਿ ਪਰਿਵਾਰ ਨੇ ਹੀ ਮਨਾ ਕਰਤਾ ਹੋਊਗਾ। ਫਿਰ ਸੀਬੀਆਈ ਦੀ ਅਦਾਲਤ ਨੇ ਜੇਲ੍ਹ ਪ੍ਰਸ਼ਾਸਨ ਨੂੰ ਕਿਹਾ ਕਿ ਤੁਸੀਂ ਇਹਦਾ ਇਲਾਜ ਕਰਵਾਓ, ਤੇ ਉਹ ਸ਼ਾਇਦ ਇਹਦਾ ਇਲਾਜ ਮੋਹਾਲੀ ਦੇ ਕਿਸੇ ਚੱਲਦਾ ਸੀ ਹਸਪੀਟਲ ਦੇ ਵਿੱਚ, ਤੇ ਅੱਜ ਉਹਦੀ ਜਿਹੜੀ ਆ ਸੂਬਾ ਸਿੰਘ ਦੀ ਜਿਹੜੀ ਮੌਤ ਹੋ ਗਈ, ਜਿਹੜਾ ਆਪਣੇ ਆਪ ਨੂੰ ਜ਼ਾਲਮ, Suba Sirhind ਮੀਨ ਜ਼ਾਲਮ, ਵਹਿਸ਼ੀ, ਕਿ ਜਿਹਨੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਵੱਲ ਵੀ ਤੁਸੀਂ ਈਨ ਮਨਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਨਾ, ਤੇ ਉਹ ਇਸ ਕਰਕੇ ਕਿ ਮੈਂ ਵੀ ਉੱਦਾਂ ਦਾ ਜ਼ਾਲਮ ਆ। ਤੇ ਇਹ ਜਿਹੜਾ ਜ਼ਾਲਮ ਬੰਦਾ ਹੈਗਾ ਵਾ, ਅੱਜ ਉਹਦੀ ਜਿਹੜੀ ਆ ਮੌਤ ਹੋ ਜਾਂਦੀ, 85 ਕਿ 86 ਸਾਲ ਦੀ ਜਿਹੜੀ ਉਮਰ ਸੀ। ਉਹ ਵੇਲਾ ਕਿ ਇਹਦਾ ਮਤਲਬ ਹੈ ਕਿ ਜਿਹੜੇ ਲੋਕ ਇੱਦਾਂ ਦੇ ਮਾੜੇ ਕੰਮ ਕਰਨਗੇ, ਮਾਨਵਤਾ ਦੀਆਂ ਧੱਜੀਆਂ ਉਡਾਉਣਗੇ, ਮਨੁੱਖੀ ਹੱਕਾਂ ਦੀਆਂ ਧੱਜੀਆਂ ਉਡਾਉਣਗੇ, ਤੇ ਪ੍ਰਮਾਤਮਾ ਉਹਨਾਂ ਨੂੰ ਸਜ਼ਾ ਦਿੰਦਾ ਹੈਗਾ। ਇਸ ਉਮਰੇ ਇਹਦੇ ਨਾਲ ਦੇ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਹੋਣਗੇ, ਜਿਨ੍ਹਾਂ ਨਹੀਂ ਲੋਕਾਂ ਦੇ ਬੇਕਸੂਰ ਪੁੱਤ ਮਾਰੇ ਹੋਣੇ, ਨਹੀਂ ਥਾਣੇ ਧੀਆਂ ਭੈਣਾਂ ਲਿਆ ਕੇ ਜਿਹੜਾ ਵਾ ਉਹਨਾਂ ਦੀਆਂ ਬੇਇੱਜ਼ਤੀਆਂ ਕੀਤੀਆਂ ਹੋਣਗੀਆਂ, ਉਹ ਅੱਜ ਆਪਣੇ ਦੋਹਤੇ ਪੋਤੇ ਪੋਤੀਆਂ ਦੇ ਵਿੱਚ ਖੇਡਦੇ ਹੋਣਗੇ, ਪੜਪੋਤੀਆਂ 'ਚ ਵੀ ਖੇਡਦੇ ਹੋਣਗੇ, 85-85 ਸਾਲ ਦੀ ਉਮਰ ਵਾਲੇ। ਠੀਕ ਹੈ, ਇਹ ਇਸ ਉਮਰੇ ਜੇਲ੍ਹ ਜਿਹੜਾ ਭੁਗਤ ਰਿਹਾ ਸੀ। ਔਰ ਇਸ ਤੋਂ ਕੀ ਸਬਕ ਮਿਲਦਾ? ਜਿਹੜੇ ਅੱਜ ਵੀ ਸਿਪਾਹੀ ਤੋਂ ਲੈ ਕੇ ਡੀਜੀਪੀ ਲੈਵਲ ਤੱਕ ਅਧਿਕਾਰੀ ਨੇ, ਜਿਹੜੇ ਲੋਕਾਂ ਦੇ ਨਾਲ ਵਧੀਕੀਆਂ ਕਰਦੇ ਨੇ, ਫੇਕ ਐਨਕਾਊਂਟਰ ਇੰਸਪੈਕਟਰਾਂ ਤੇ ਇਲਜ਼ਾਮ ਲੱਗਦੇ ਨੇ, ਹਾਈ ਕੋਰਟ ਫਿਰ ਸੀਬੀਆਈ ਦੀ ਜਾਂਚ ਦਿੰਦੇ ਨੇ ਜਾਂ ਹੋਰ ਜੁਡੀਸ਼ੀਅਲੀ, ਯਾਨੀ ਕਿ ਯਾਰ ਜੇ ਕਿਸੇ ਨੇ ਕਾਨੂੰਨ ਤੋੜਿਆ, ਉਹਨੂੰ ਕਾਨੂੰਨ ਸਜ਼ਾ ਦਊਗਾ। ਤੁਸੀਂ ਲੋਕਾਂ ਦੇ ਪੁੱਤ ਮਾਰ ਰਹੇ ਹੋ, ਤੇ ਫਿਰ ਤੁਹਾਨੂੰ ਗੁਨਾਹ ਤੁਸੀਂ ਵੀ ਕਰਦੇ, ਤੇ ਫਿਰ ਪਰਮਾਤਮਾ ਅਦਾਲਤੀ ਕਚਹਿਰੀ ਤੁਸੀਂ ਜਿੱਤ ਜਾਂਦੇ ਹੋ, ਤੁਸੀਂ ਅਦਾਲਤਾਂ ਨੂੰ ਵੀ ਕੁਛ ਨਹੀਂ ਟਿੱਚਰਾਂ ਕਰਦੇ ਹੋ, ਪਰਵਾਹ ਨਹੀਂ ਤੁਹਾਨੂੰ। ਪਰ ਜਿਹੜੀ ਨੀਲੀ ਛੱਤੜੀ ਵਾਲਾ ਨਾ ਜੀ, ਜਿਹੜੀ ਉਹ ਕਚਹਿਰੀ ਰੱਬ ਦੀ ਕਚਹਿਰੀ, ਉਹ ਫਿਰ ਮਾਫ ਨਹੀਂ ਕਰਦੇ। ਇਸੇ ਕਰਕੇ ਕਹਿੰਦੇ ਕਿ ਨਰਕ ਤੇ ਸਵਰਗ ਕਿਹਨੇ ਦੇਖਿਆ ਹੈਗਾ? ਇਹ ਸੂਬਾ ਸਿੰਘ ਜਿਹੜਾ ਆਪਣੇ ਆਪ ਨੂੰ Suba Sirhind ਕਹਿੰਦਾ ਸੀ, ਉਹ ਨਰਕ ਦੀ ਜ਼ਿੰਦਗੀ ਭੋਗ ਰਿਹਾ ਸੀ, ਜਿਹਦੇ ਜਿਉਂਦਿਆਂ ਜਿਉ ਉਹਦੇ ਕਾਨੂੰਨੀ ਵਾਰਸਾਂ ਨੇ ਮਨ੍ਹਾ ਕਰ ਦਿੱਤਾ ਹੋਊਗਾ। ਜਿਹੜਾ ਖਬਰਾਂ ਚੱਲ ਰਹੀਆਂ ਜਾਂ ਸੋਸ਼ਲ ਮੀਡੀਆ 'ਤੇ ਚਰਚਾ ਹੋ ਰਹੀ ਹੈ, ਜਿਹਦੇ ਕਾਨੂੰਨੀ ਵਾਰਸਾਂ ਨੇ ਮਨ੍ਹਾ ਕਰ ਦਿੱਤਾ ਹੋਊਗਾ, ਉਸ ਦੇ ਵਾਸਤੇ ਇਸ ਤੋਂ ਵੱਡਾ ਨਰਕ ਕੀ ਹੋ ਸਕਦਾ, ਇਸ ਤੋਂ ਵੱਡੀ ਸਜ਼ਾ ਕੀ ਹੋ ਸਕਦੀ ਹੈ?
ਅਸੀਂ ਇਤਿਹਾਸ ਦੇ ਵੱਲ ਵੀ ਝਾਤੀ ਮਾਰੀਏ, ਚਾਹੇ ਗੱਲ ਕਰੀਏ ਅਜੀਤ ਸਿੰਘ ਸੰਧੂ ਦੀ, ਚਾਹੇ ਗੱਲ ਕਰੀਏ KPS Gill ਦੀ, ਜਿਹਦੇ ਭੋਗ ਦੇ ਅਰਦਾਸ ਵਾਸਤੇ ਵੀ ਜਿਹਨੂੰ ਗੁਰਦੁਆਰਾ ਸਾਹਿਬ ਤੋਂ ਕੋਈ ਗ੍ਰੰਥੀ ਸਿੰਘ ਨਹੀਂ ਮਿਲਿਆ, ਕੋਈ ਪਾਠੀ ਸਿੰਘ ਨਹੀਂ ਮਿਲਿਆ ਹੈਗਾ, ਇਹਦਾ ਵੀ ਇਹੀ ਹਾਲ ਹੋਇਆ। ਪਰ ਜਿਹੜੇ ਅੱਜ ਦੇ ਦਿਨਾਂ ਦੇ ਵਿੱਚ ਵੀ ਜਿਹੜੇ ਪੁਲਿਸ ਵਾਲੇ ਤਸ਼ੱਦਦ ਕਰਦੇ ਨੇ, ਕਿ ਇਹਨਾਂ ਨੂੰ ਭੁਲੇਖਾ ਹੈਗਾ ਕਿ ਸਾਡੇ ਤੇ ਕੁਛ ਵਿਗੜਨ ਵਾਲਾ ਨਹੀਂ ਹੈਗਾ ਤੇ ਉੱਤੇ ਤਾਂ ਕੋਈ ਹੈ ਹੀ ਨਹੀਂ ਸਾਨੂੰ ਸੁਣਨ ਵਾਲਾ।
ਜੇ ਦੇਸ਼ ਦੇ ਅੰਦਰ CBI ਅਦਾਲਤ ਨਾ ਹੋਵੇ ਤੇ ਜਿਹੜੀ ਵੀ ਪੁਲਿਸ ਆ, ਕਿਸੇ ਵੀ ਸਟੇਟ ਦੀ ਪੁਲਿਸ, ਉਹਦਾ ਡਰ ਹੀ ਖਤਮ ਹੋ ਜਾਊਗਾ। ਜੇ ਦੇਸ਼ ਦੇ ਅੰਦਰ ਨਿਆਂ ਜੁਡੀਸ਼ਰੀ ਨਾ ਹੋਵੇ ਤੇ ਇਹ ਤੇ ਬੰਦੇ ਨੂੰ ਬੰਦਾ ਨਾ ਸਮਝਣ। ਮਿਲਦਾ ਇਨਸਾਫ ਮਿਲਦਾ, ਦੇਰ ਦੇ ਨਾਲ ਮਿਲਦਾ ਹੈਗਾ। ਇਸੇ ਕਰਕੇ ਕਿ ਰੱਬ ਦੇ ਘਰ ਜਿਹੜੀ ਆ ਦੇਰ ਹੋ ਸਕਦੀ, ਅੰਧੇਰ ਨਹੀਂ ਹੋ ਸਕਦੀ। ਇਹ ਵੱਡੀ ਐਗਜ਼ਾਮਪਲ ਆ। ਹੁਣ ਇਹ ਅਜੀਤ ਸਿੰਘ ਸੰਧੂ ਕਿਉਂਕਿ SSP ਉਹ ਵੀ ਤਰਨ ਤਾਰਨ ਰਿਹਾ, ਉਹਨੇ ਵੀ ਬਹੁਤ ਵੱਡੇ ਜਿਹੜੇ ਗੁਨਾਹ ਕੀਤੇ, ਉਹਨੇ ਬਹੁਤ ਕਹਿਰ ਸੀ। ਔਰ ਫਿਰ ਜਦੋਂ KPS Gill ਦਾ ਜਿਹੜਾ ਸਿਰ ਤੋਂ ਹੱਥ ਚੁੱਕ ਲੈਂਦਾ, ਫਿਰ ਉਹਨੂੰ ਆਪਣੀ ਜੀਵਨ ਲੀਲਾ ਖਤਮ ਕਰਨੀ ਪੈਂਦੀ ਹੈਗੀ ਆ। ਇਹ ਉਹਦਾ ਹੀ ਚੇਲਾ ਸੀ ਤੇ KPS Gill ਉਹਨੂੰ ਤੇ ਸਾਰਾ ਜਿਹੜਾ ਨਾ ਉਹ ਬੁੱਚੜ ਕਹਿੰਦੇ ਹੈਗੇ ਨੇ, ਤੇ ਬੁੱਚੜਾਂ ਦੇ ਨਿਆਣੇ ਜਿਹੜੇ ਨੇ ਉਹ ਅਜੀਤ ਸਿੰਘ ਸੰਧੂ ਵੀ ਸੀ, ਉਹ ਸੂਬਾ ਸਿੰਘ ਵੀ ਸੀ, ਇੱਦਾਂ ਦੇ ਬਥੇਰੇ ਨੇ। ਇੱਕ ਹੋਰ ਇੱਕ IPS officer ਸੀ ਗੋਬਿੰਦ ਰਾਮ, ਉਹ ਵੀ ਲੋਕਾਂ ਨੂੰ ਕੁੱਟਦਾ ਮਾਰਦਾ, ਵਧੀਕੀਆਂ ਕਰਦਾ ਸੀ, ਬੇਕਸੂਰ ਲੋਕਾਂ ਨੂੰ ਮਾਰਦਾ ਸੀ, ਔਰਤਾਂ ਨੂੰ ਲਿਆਉਂਦਾ ਸੀ ਥਾਣੇ। ਉਹ ਲੋਕਾਂ ਨੂੰ ਕੀ ਕਹਿੰਦਾ ਹੁੰਦਾ ਸੀ ਕਿ ਕਰੋ ਗੁਰੂ ਗੋਬਿੰਦ ਸਿੰਘ ਨੂੰ ਯਾਦ, ਮੈਂ ਹੀ ਆ ਕਹਿੰਦਾ। ਉਹਨੇ ਵੀ ਤੁਲਨਾ ਕੀਤੀ ਤੇ ਫਿਰ ਉਹਨੂੰ PAP ਉਸ ਵੇਲੇ ਮੁੰਡਿਆਂ ਨੇ ਫਿਰ ਸਬਕ ਸਿਖਾਇਆ ਸੀ। ਇਹ ਇੱਦਾਂ ਦੇ ਲੋਕ ਸੀ। ਜਿਹੜਾ ਗੋਬਿੰਦ ਰਾਮ ਗੋਬਿੰਦ ਸਿੰਘ ਬਣ ਆਪਣੇ ਆਪ ਨੂੰ ਕਹਾਉਂਦਾ ਸੀ, ਗੁਰੂ ਗੋਬਿੰਦ ਸਿੰਘ ਦੇ ਤੁਲਨਾ ਕਰਦਾ, ਇਹ ਸੂਬਾ ਸਿੰਘ ਆਪਣੇ ਨੂੰ Suba Sirhind ਕਹਿੰਦਾ ਸੀ। ਕੁਦਰਤ ਵੀ ਤਾਂ ਹੈ ਨਾ, ਕੁਦਰਤ ਤੋਂ ਵੱਡੀ ਅਦਾਲਤ ਆ। ਤੇ ਫਿਰ ਇਹਨਾਂ ਲੋਕਾਂ ਵਾਸਤੇ ਬਹੁਤ ਵੱਡਾ ਲੈਸਨ। ਇਹ ਜਿਹੜੇ ਮਸਲੇ ਜਿਹੜੇ ਉੱਠੇ ਨਾ, ਜਿਹੜੇ ਇਹਨਾਂ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਮਿਲੀਆਂ ਨੇ, ਇਹ ਸਿਰਫ ਤੇ ਸਿਰਫ ਜਸਵੰਤ ਸਿੰਘ ਖਾਲੜਾ ਸਾਹਿਬ ਨੇ ਜਿਹੜੀਆਂ ਉਹਨਾਂ ਨੇ ਪੱਟੀ, ਮਜੀਠਾ, ਅੰਮ੍ਰਿਤਸਰ ਜਾਂ ਹੋਰ ਸ਼ਮਸ਼ਾਨ ਘਾਟਾਂ 'ਚ ਜਾ ਕੇ ਰਿਕਾਰਡ ਪਤਾ ਤੇ ਪਤਾ ਲੱਗਾ ਕਿ 30,000 ਤੋਂ ਵੱਧ ਜਿਹੜੇ ਬੇਕਸੂਰ ਲੋਕਾਂ ਨੂੰ ਜਿਹੜਾ ਵਾ ਕੋਹ ਕੋਹ ਕੇ ਮਾਰਿਆ ਗਿਆ। ਤੇ CBI ਨੇ ਜਦੋਂ ਸੁਪਰੀਮ ਕੋਰਟ ਜੇ ਕਹਿੰਦਾ, CBI supreme court ਦੇ ਵਿੱਚ ਹੱਥ ਖੜੇ ਕਰ ਦਿੰਦੀ ਹੈ ਕਿ 30,000 ਬੰਦੇ ਦੀ ਅਸੀਂ ਇਨਵੈਸਟੀਗੇਸ਼ਨ ਕਰਾਂਗੇ। CBI ਤੇ ਪੂਰੇ ਇੰਡੀਆ ਵਾਸਤੇ ਆ, ਪੂਰੇ ਭਾਰਤ ਵਾਸਤੇ ਆ।
ਉਹਨਾਂ ਦਾ ਕਹਿਣ ਦਾ ਭਾਵ ਸੀ ਕਿ ਪੰਜਾਬ ਵਾਸਤੇ ਇੱਕ ਵੱਖਰੀ ਸੀਬੀਆਈ ਚਾਹੀਦੀ ਹੈਗੀ ਆ ਕਿ 30,000 ਕੇਸਾਂ ਦਾ ਨਿਪਟਾਰਾ ਕਰੇ। ਉਹ 100 ਕੇਸ ਹੀ ਅੱਡਾ ਹੋਏ ਸੀ ਵੀ 100 ਕੇਸ ਕਰ ਲਓ। ਕਿੰਨੇ ਕੇਸ ਰਜਿਸਟਰਡ ਨਹੀਂ ਹੋਏ, ਕਿੰਨੇ ਕੇਸਾਂ ਦੇ ਮਾਪੇ ਪਹੁੰਚੇ ਨਹੀਂ ਹੈਗੇ। 32-32 ਸਾਲ, 33-33 ਸਾਲ ਲੋਕਾਂ ਨੂੰ ਇਨਸਾਫ ਲੈਣ ਵਾਸਤੇ ਲੱਗੇ। ਪਹਿਲਾਂ ਪੁਲਿਸ ਕੋਲ ਲੋਕਾਂ ਨੇ ਆਪਣੇ ਧੀਆਂ ਪੁੱਤ ਬਚਾਉਣ ਲੱਗੇ ਪੈਲੀਆਂ ਗਹਿਣੇ ਰੱਖ ਕੇ, ਕਰਜ਼ੇ ਲੈ ਕੇ ਛਡਾਏ, ਫਿਰ ਰੱਬ ਦਾ ਵਾਸਤੇ ਪੈਸੇ ਚੱਕ ਲਓ, ਸਾਡਾ ਮੁੰਡਾ ਜੀਂਦਾ ਮੋੜ ਦਿਓ। ਫਿਰ ਜਿਹੜੇ ਨਹੀਂ ਜਿੰਦੇ ਵਾਪਸ ਕੀਤੇ, ਉਹ ਉਹਨਾਂ ਪੁਲਿਸ ਅਫਸਰਾਂ ਨੂੰ ਆਪਣੀਆਂ ਜ਼ਮੀਨਾਂ ਵੇਚਤੀਆਂ ਹੈਗੀਆਂ। ਇਹ ਉਹ ਲੋਕ ਨੇ। ਤੇ ਇਸ ਕਰਕੇ ਉਹ ਸੀ ਜਸਵੰਤ ਸਿੰਘ ਖਾਲੜਾ ਵਾਲੇ ਕੇਸ 'ਚ ਹੀ ਇਹ 100 ਕੇਸ ਆ, ਉਹਨਾਂ ਵਿੱਚ ਇੱਕ ਸੂਬਾ ਸਿੰਘ ਸੀ ਜਿਹਨੂੰ ਫਰਜ਼ੀ ਪੁਲਿਸ ਮੁਕਾਬਲਿਆਂ ਦੇ ਵਿੱਚ ਸਜ਼ਾ ਹੋਈ ਹੈ, ਜਿਹੜਾ ਉਮਰ ਕੈਦ ਭੁਗਤ ਰਿਹਾ ਹੈਗਾ ਸੀ। ਉਹਦੇ ਚੋਂ ਜੇ 70 ਕੀ ਜਿਹੜੇ ਕੇਸ ਆ, ਉਹ ਸੀਬੀਆਈ ਦੀ ਅਦਾਲਤ ਨੇ ਪੁਲਿਸ ਅਫਸਰਾਂ ਨੂੰ ਜਿਹੜੀਆਂ ਵਾ ਸਜ਼ਾਵਾਂ ਦਿੱਤੀਆਂ ਨੇ, ਕਿ ਇਹਨੂੰ 10 ਸਾਲ ਦੀ, ਕਿ ਇਹਨੂੰ ਉਮਰ ਕੈਦ ਦੀ, ਹੈ ਨਾ। ਇਸ ਕਰਕੇ ਹੋਣਾ ਤਾਂ ਇਹ ਚਾਹੀਦਾ ਕਿ ਇਹਨਾਂ ਦੇ ਜੇ ਫਰਜ਼ੀ ਮੁਕਾਬਲੇ ਤੇ ਇਹਨਾਂ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜੇ ਬਾਕੀ ਲੋਕ, ਜਿਹੜੇ ਪੁਲਿਸ ਨੇ ਕੋਈ ਵੀ ਹੈ, ਲੋਕਾਂ ਦੇ ਮਨੁੱਖੀ ਹੱਕਾਂ ਦੀ ਉਲੰਘਣਾ ਜਾਂ ਮਰਿਆਦਾ ਜਾਂ ਉਹਨਾਂ ਦੇ ਅਧਿਕਾਰ ਜਾਂ ਧੱਜੀਆਂ ਨਾ ਉਡਾਉਣ। ਹੁਣ ਉਹ ਕੇਸ ਹੀ ਆ, ਉਹਦੇ 'ਚ ਇਹ ਆ ਜਿਹੜਾ ਸੂਬੇ ਸਿੰਘ ਦਾ ਕਿ 100 ਕੇਸ ਸੀ ਜਿਹਦੇ 'ਚ ਇਹਦਾ ਨਾਮ ਬੋਲਦਾ, ਮਤਲਬ 100 ਮੁੰਡਾ ਮਾਰਿਆ ਹੋਊਗਾ ਇਹਨੇ ਘੱਟੋ ਘੱਟ, ਜੇ FIR ਦੇ ਵਿੱਚ ਬੋਲਦਾ। ਇਹਦੀਆਂ ਤੇ ਸਾਰੀਆਂ ਪੈਨਸ਼ਨਾਂ ਬੰਦ ਕਰਨੀਆਂ ਚਾਹੀਦੀਆਂ ਸੀ, ਇਹਦੀਆਂ ਤੇ ਸੈਲਰੀਆਂ ਵਾਪਸ ਲੈਣੀਆਂ ਚਾਹੀਦੀਆਂ ਸੀ।
ਨਹੀਂ, ਪੈਨਸ਼ਨਾਂ ਮਿਲਦੀ ਸੀ ਇਹਨੂੰ? ਪੈਨਸ਼ਨ ਮਿਲਦੀ ਸੀ?
ਕੁਝ ਵੀ ਜਿਹੜਾ ਮਿਲਦਾ ਹੋਊਗਾ ਹੁਣ, ਕਿਉਂਕਿ ਪੁਲਿਸ ਕੀ ਕਰਦੀ ਹੈ ਕਿ ਇਹਨਾਂ ਵਾਸਤੇ ਫੰਡ ਕ੍ਰੀਏਟ ਕੀਤੇ ਹੈਗੇ ਨੇ ਵਕੀਲ, ਇਹ ਸਟੇਟ ਗੌਰਮੈਂਟ ਕਰਦੀ ਹੈਗੀ, ਸਟੇਟ ਕਰਦੀ ਹੈਗੀ। ਲੋਕਾਂ ਨੂੰ ਇਨਸਾਫ ਵਾਸਤੇ ਆਪਣੀਆਂ ਪੈਲੀਆਂ ਵੇਚਣੀਆਂ ਪੈਂਦੀਆਂ ਨੇ, ਇਹਨਾਂ ਨੂੰ ਬਚਾਉਣ ਵਾਸਤੇ ਸਟੇਟ ਵਕੀਲ ਹਾਇਰ ਕਰਕੇ
ਜਿਹੜੀ ਪੁਲਿਸ ਵੈਲਫੇਅਰ ਐਸੋਸੀਏਸ਼ਨ ਸੀ, ਉਹ ਇਹਨਾਂ ਨੂੰ ਬਚਾਉਣ ਵਾਸਤੇ ਅੱਗੇ ਆਈ ਸੀਗੀ।
ਉਹ ਸਾਰੇ ਇਦਾਂ ਦੇ ਹੀ ਆ, ਉਹ ਸਾਰੇ ਇਦਾਂ ਦੇ ਆ ਵੀ ਤੁਸੀਂ ਨਾਲੇ ਲੋਕਾਂ ਦੇ ਧੀਆਂ ਪੁੱਤ ਮਾਰੋ, ਫਿਰ ਤੁਸੀਂ ਕਹਿੰਦੇ ਕਿ ਇਹਨਾਂ ਨੂੰ ਸਜ਼ਾਵਾਂ ਨਾ ਦਿੱਤੀਆਂ ਜਾਣ। ਇਹ ਕਿਵੇਂ ਇਨਸਾਫ ਆ? ਇਹ ਕਿੱਥੇ ਇਨਸਾਫ ਕਿੱਥੇ ਲਿਖਿਆ ਹੈਗਾ? ਮਤਲਬ ਜੇ ਇਹੋ ਜਿਹੇ ਲੋਕ ਹੈ, ਉਹਨਾਂ ਨੂੰ ਤਾਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਇਹ ਜੇ ਕੋਈ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਹਨਾਂ ਨੂੰ ਕਿਉਂ ਛੱਡਿਆ ਜਾ ਰਿਹਾ? ਉਹਨਾਂ ਨੇ ਸਜ਼ਾ ਭੁਗਤੀਆਂ ਪੂਰੀਆਂ ਵੀ ਕਰ ਲਈਆਂ, ਉਹ ਛੱਡੇ ਨਹੀਂ ਜਾਂਦੇ। ਇਹ 10-10 ਸਾਲ ਦੀ ਜੇਲ੍ਹ ਭੁਗਤ ਕੇ ਬਾਹਰ ਆ ਜਾਂਦੇ ਨੇ। ਫਿਰ ਸਰਕਾਰਾਂ ਕੇਸ ਬਣਾ ਕੇ ਗਵਰਨਰ ਨੂੰ ਭੇਜ ਦਿੰਦੀਆਂ। ਜਿਹੜੀ ਪੰਜਾਬ ਵੈਲਫੇਅਰ ਐਸੋਸੀਏਸ਼ਨ ਦੇ ਉਹ ਜਿਹੜੇ ਮਿਲੇ ਨੇ ਥਾਣੇਦਾਰ ਹਨਾ, ਉਹਨਾਂ ਦੀ ਇਹੀ ਮੰਗ ਕਿ ਇਹਨਾਂ ਨੂੰ ਛੱਡਿਆ ਜਾਵੇ।
ਉਹ ਤਾਂ ਕਹਿੰਦੇ ਇਹਨਾਂ ਦੇ ਬਾਲ ਬੱਚੇ ਨੇ।
ਤੇ ਜਿਹੜੇ ਇਹਨਾਂ ਦੇ ਤਾਂ ਬਾਲ ਬੱਚੇ ਫਿਰ ਐਸ਼ ਕਰਦੇ ਨੇ, ਬਾਹਰ ਕੈਨੇਡਾ ਰਹਿੰਦੇ ਨੇ, ਜ਼ਮੀਨਾਂ ਬਣਾਈਆਂ ਹੈਗੀਆਂ, ਪੜ੍ਹਾਈਆਂ ਨੇ, ਥਾਣੇਦਾਰ ਲੱਗੇ ਇਹਨਾਂ ਦੇ ਬੰਦੇ ਮਾਰ ਕੇ ਇਹਨਾਂ ਦੇ ਨਿਆਣੇ ਫਿਰ ਥਾਣੇਦਾਰ ਲੱਗੇ ਹੈਗੇ ਨੇ। ਤੇ ਜਿਨ੍ਹਾਂ ਦੇ ਪਿਓ ਹੀ ਮਾਰ ਦਿੱਤੇ, ਮਾਵਾਂ ਮਾਰ ਦਿੱਤੀਆਂ, ਦਾਦੇ ਪੜਦਾਦੇ ਮਾਰ ਦਿੱਤੇ ਗਏ, ਉਹ ਉਹਨਾਂ ਦੇ ਬਾਲ ਬੱਚੇ ਨਹੀਂ ਹੈਗੇ। ਮਤਲਬ ਇਹਨਾਂ ਲੋਕਾਂ ਨੂੰ ਬਚਾਉਣਾ ਨਹੀਂ ਚਾਹੀਦਾ ਹੈਗਾ। ਕਾਨੂੰਨ ਜਦ ਕਾਨੂੰਨ ਨੇ ਸਜ਼ਾ ਦੇ ਦਿੱਤੀ ਹੈਗੀ ਹੈ ਤੇ ਫਿਰ ਸਜ਼ਾ ਜਿੰਨੀ ਵੀ ਹੈ ਭੁਗਤਣੀ ਚਾਹੀਦੀ ਹੈ। ਜੇ ਕਿਸੇ ਨੂੰ ਉਮਰ ਕੈਦ ਹੈ ਤੇ ਉਮਰ ਕੈਦ ਦੀ ਜਿਹੜੀ ਸਜ਼ਾ ਵਾ ਉਹ ਇਹਨਾਂ ਨੂੰ ਭੁਗਤਣੀ ਚਾਹੀਦੀ ਹੈਗੀ ਹੈ।
ਇਹਦੇ ਵਿੱਚ ਅਖੀਰ 'ਚ ਗੱਲ ਸੰਦੀਪ ਸਨੀ ਦੀ ਵੀ ਕਰ ਲੈਂਦੇ ਆ। ਉਹਨਾਂ ਨੂੰ ਉਹਦੀ ਜਿਹੜੇ ਵਕੀਲ ਨੇ, ਘੁੰਮਣ ਬ੍ਰਦਰ ਨੇ, ਉਹਨਾਂ ਨੇ ਵੀ ਖੁਲਾਸਾ ਕੀਤਾ ਹੈਗਾ ਕਿ ਅਸੀਂ ਮਿਲ ਕੇ ਆਏ ਹਾਂ, ਉਹਦੀ ਹਾਲਤ ਵੇਖੀ ਨਹੀਂ ਜਾ ਰਹੀ ਹੈ, ਅੱਖਾਂ ਸੁੱਜੀਆਂ ਹੋਈਆਂ ਨੇ, ਸਰੀਰ ਜਿਹੜਾ ਹੈਗਾ ਉਹ ਜ਼ਖਮਾਂ ਨਾਲ ਭਰਿਆ ਹੋਇਆ, ਤਿੰਨ ਵਾਰ ਕਛਹਿਰੇ ਬਦਲ ਚੁੱਕਿਆ, ਤਾਂ ਵੀ ਖੂਨਮ ਖੂਨ ਉਹ ਮੁੰਡਾ ਜਿਹੜਾ ਹੈਗਾ, ਉਹਦੀ ਹਾਲਤ ਬਹੁਤ ਜ਼ਿਆਦਾ ਮਾੜੀ ਹੈਗੀ ਹੈ।
ਉਹ ਵੀ ਕਰਦੇ। ਹੁਣ ਤੁਸੀਂ ਇਹਨੇ ਕਿ ਪੁਲਿਸ ਐਸੋਸੀਏਸ਼ਨ ਦੀ ਗੱਲ ਕੀਤੀ ਹੈ, ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦਾ ਪ੍ਰੈਸ ਬਿਆਨ ਵੀ ਆ ਗਿਆ। ਉਹ ਕਹਿੰਦੇ ਕਿ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਪੰਜਾਬ ਇਕਾਈ ਨੇ ਇੰਸਪੈਕਟਰ ਰਿਟਾਇਰਡ ਸੂਬਾ ਸਿੰਘ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਇਸ ਰਿਟਾਇਰਡ ਸੂਬਾ ਸਿੰਘ ਤੇ ਉਸ ਦੇ ਹੋਰ ਸਾਥੀ ਸੀਬੀਆਈ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਭੁਗਤ ਰਹੇ ਹਨ ਔਰ ਜਿਸ ਤਹਿਤ ਇਹ ਸੈਂਟਰਲ ਜੇਲ੍ਹ ਪਟਿਆਲਾ ਵਿਖੇ ਬੰਦ ਸਨ। ਮਿਤੀ 10 ਸਤੰਬਰ ਨੂੰ ਸੂਬਾ ਸਿੰਘ, ਗੁਰਬਚਨ ਸਿੰਘ ਅਤੇ ਇੰਦਰਜੀਤ ਸਿੰਘ ਸਾਰੇ ਰਿਟਾਇਰਡ ਇੰਸਪੈਕਟਰਾਂ ਤੇ ਇਸ ਜੇਲ੍ਹ ਵਿੱਚ ਹੀ ਜਿਹੜਾ ਵਾ ਇਹਨਾਂ ਦੀ ਬੈਰਕ ਵਿੱਚ ਰਹਿ ਰਹੇ ਕਤਲ ਦੇ ਕੇਸ ਵਿੱਚ ਸਜ਼ਾ ਭੁਗਤ ਰਹੇ ਇੱਕ ਅਪਰਾਧੀ ਸੰਦੀਪ ਸਿੰਘ ਨੇ ਲੋਹੇ ਦੀ ਰਾਡ ਨਾਲ ਹਮਲਾ ਕਰ ਦਿੱਤਾ, ਜਿਸ ਕਰਕੇ ਇਹ ਰਜਿੰਦਰਾ ਹਸਪਤਾਲ ਵਿੱਚ ਜੇਰੇ ਇਲਾਜ ਸੀ। ਸੂਬਾ ਸਿੰਘ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਅੱਜ ਉਹਨਾਂ ਦੀ ਹਸਪਤਾਲ ਵਿੱਚ ਮੌਤ ਹੋ ਗਈ। ਇਸ ਸਾਰੀ ਗੱਲ ਦਾ ਪ੍ਰਗਟਾਵਾ ਐਸੋਸੀਏਸ਼ਨ ਦੇ ਸੂਬਾ ਜਨਰਲ ਸਕੱਤਰ ਇੰਸਪੈਕਟਰ ਰਿਟਾਇਰਡ ਮਹਿੰਦਰ ਸਿੰਘ ਨੇ ਕੀਤਾ। ਐਸੋਸੀਏਸ਼ਨ ਨੇ ਸੂਬਾਈ ਆਗੂ ਇਸ ਰਿਟਾਇਰਡ ਨੇ ਜੇਲ੍ਹ ਤੇ ਪੁਲਿਸ ਅਧਿਕਾਰੀਆਂ ਤੇ ਹੋਏ ਹਮਲੇ ਦੀ ਮੌਤ ਦੇ ਸੰਬੰਧੀ ਜੇਲ੍ਹ ਵਿਭਾਗ ਦੇ ਡੀਜੀਪੀ ਨੂੰ ਜ਼ਿੰਮੇਵਾਰ ਦੱਸਿਆ। ਉਹਨਾਂ ਦੀ ਗਲਤ ਕਮਾਂਡ ਕਰਕੇ ਹੀ ਇਹ ਘਟਨਾ ਵਾਪਰੀ। ਹੁਣ ਉਹ ਵੀ ਦੁੱਖ ਦਾ ਪ੍ਰਗਟਾਵਾ, ਠੀਕ ਹੈ, ਦੁੱਖ ਹੈ, ਪਰ ਇਹਨਾਂ ਨੇ ਬੰਦੇ ਮਾਰਨ ਲੱਗਿਆਂ ਤੇ ਸੋਚਣਾ ਚਾਹੀਦਾ ਸੀ ਨਾ ਵੀ ਯਾਰ ਬੇਕਸੂਰ ਲੋਕੀ ਚ ਮਾਰੇ ਗਏ ਹੈਗੇ ਨੇ। ਹੁਣ ਜਿਹੜੇ ਤੁਸੀਂ ਸੰਦੀਪ ਦੀ ਗੱਲ ਕਰ ਰਹੇ ਹੋ, ਸੰਦੀਪ ਉਰਫ ਸਨੀ, ਦੇਖੋ ਨੌਜਵਾਨ ਮੁੰਡਾ ਸੀ, ਚੰਗਿਆ ਉਹ ਆਪਣੀ ਦੁਕਾਨ ਚਲਾ ਰਿਹਾ ਸੀ, ਪਰ ਜਦੋਂ ਇੱਕ ਬੰਦਾ ਕਿਸੇ ਦੇ ਸਾਹਮਣੇ ਜ਼ਹਿਰ ਹੀ ਘੋਲ ਰਿਹਾ ਹੋਵੇ, ਸੁਧੀਰ ਸੂਰੀ ਕੋਈ ਚੰਗਾ ਬੰਦਾ ਨਹੀਂ ਸੀ। ਉਹ ਹਮੇਸ਼ਾ ਹੀ ਸਿੱਖ ਹਿੰਦੂ ਭਾਈਚਾਰੇ ਸਾਂਝ ਨੂੰ ਤੋੜਨਾ ਚਾਹੁੰਦਾ ਸੀ। ਸਿੱਖਾਂ ਬਾਰੇ ਬਹੁਤ ਗਲਤ ਬੋਲਦਾ ਸੀ, ਗੁਰੂ ਸਾਹਿਬਾਨ ਬਾਰੇ ਬੜਾ ਗਲਤ ਬੋਲਦਾ ਸੀ ਉਹਨੂੰ, ਤੇ ਸਿੱਖ ਧੀਆਂ ਭੈਣਾਂ ਬਾਰੇ ਵੀ ਗਲਤ ਬੋਲਦਾ ਸੀ। ਇੱਕ ਰੀਲ ਆਈ ਸੀ ਕਿ ਇਹਨਾਂ ਦੀ ਸਿੱਖਾਂ ਦੀਆਂ ਔਰਤਾਂ ਦੇ ਸ਼ੁੱਧੀਕਰਨ ਕੀਤਾ ਜਾਵੇ, ਪਿਸਤੌਲ ਰੱਖ ਕੇ ਗੱਲਾਂ ਕਰਦਾ ਸੀ। ਇਹੋ ਜਿਹਾ ਜਿਹੜਾ ਗੰਦਾ ਬੰਦਾ ਸੀ, ਤਾਂ ਉਹਨੂੰ ਤੇ ਵੈਸੇ ਪੁਲਿਸ ਨੂੰ ਉੱਤੇ ਸਟੇਟ ਗੌਰਮੈਂਟ ਨੂੰ ਕਾਰਵਾਈ ਕਰਨੀ ਚਾਹੀਦੀ ਸੀ ਵੀ ਤਾਂ ਲੋਕਾਂ ਦੀਆਂ ਭਾਵਨਾਵਾਂ ਭੜਕਾਉਂਦਾ ਹੈਗਾ। ਹੁਣ ਤੇ 20-22 ਗਨਮੈਨ ਦਿੱਤੇ ਹੈਗੇ ਸੀ ਇਸ ਬੰਦੇ ਨੂੰ, ਕਿਉਂਕਿ ਸ਼ਿਵ ਸੈਨਾ ਦੇ ਵਿੱਚ ਬਹੁਤ ਸਾਰੇ ਅਜਿਹੇ ਆਗੂ ਨੇ ਜਿਹੜੇ ਅਜਿਹੀਆਂ ਗੱਲਾਂ ਕਰਕੇ ਭਾਈਚਾਰਕ ਸਾਂਝ ਤੋੜਦੇ ਹੈਗੇ ਨੇ, ਦੋ ਫਿਰਕਿਆਂ ਨੂੰ ਲੜਾਉਣ ਦੇ ਯਤਨ ਕਰਦੇ ਨੇ ਤੇ ਸਰਕਾਰ ਉਹਨਾਂ ਨੂੰ ਬਚਾ ਲੈਂਦੀ ਆ, 20-20, 22-22 ਗਨਮੈਨ ਦੇ ਦਿੰਦੇ ਨੇ। ਅੱਧੇ ਤੇ ਇਹਨਾਂ ਵਿੱਚੋਂ ਲੁਟੇਰੇ ਕਿਸਮ ਦੇ ਲੋਕ ਨੇ ਜਿਨ੍ਹਾਂ ਤੇ ਆਪ ਕਿੰਨੇ ਕਿੰਨੇ ਕੇਸ ਰਜਿਸਟਰਡ ਹੈਗੇ ਨੇ, ਉਹ ਅੱਜ ਕੱਲ੍ਹ ਸ਼ਿਵ ਸੈਨਾ ਦੇ ਆਗੂ ਬਣੇ ਪਏ। ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕੋਈ ਸੱਚੀ ਸ਼ਿਵ ਸੈਨਾ ਹੋਊਗੀ। ਕੋਈ ਚੌਲ ਵੇਚਣ ਵਾਲਾ ਸ਼ਿਵ ਸੈਨਾ ਦਾ ਆਗੂ ਬਣ ਗਿਆ, ਕੋਈ ਕਿਸੇ ਦਾ ਭਰਾ ਬਣ ਕੇ ਸ਼ਿਵ ਸੈਨਾ ਦਾ ਆਗੂ ਬਣ ਗਿਆ। ਇਸ ਕਰਕੇ ਉਹ ਸੁਧੀਰ ਸੂਰੀ ਉਹਨਾਂ ਵਿੱਚੋਂ ਇੱਕ ਸੀ। ਉਹਨੇ ਬਹੁਤ ਜ਼ਿਆਦਾ ਹੀ ਸਮਾਜ ਸਿੱਖ ਤੇ ਹਿੰਦੂ ਭਾਈਚਾਰੇ ਨੂੰ ਤੋੜਨ ਦਾ ਯਤਨ ਕੀਤਾ। ਇਸੇ ਕਰਕੇ ਜਦੋਂ ਉਦਣ ਉਹਦੇ ਨਾਲ ਕਾਂਡ ਵਾਪਰਦਾ ਹੈਗਾ, ਅੰਮ੍ਰਿਤਸਰ ਬੜਾ ਤਿੱਖਾ ਸ਼ਹਿਰ ਹੈ, ਬੜਾ ਗਰਮ ਸ਼ਹਿਰ ਹੈ, ਗੁਰਦਾਸਪੁਰ ਔਰ ਅੰਮ੍ਰਿਤਸਰ, ਜਿੱਥੇ ਬਹੁਤ ਸਾਰੇ ਹਰ ਧਰਮ ਦੇ ਵਿੱਚ ਕੱਟੜਵਾਦ ਹੈ ਜਿਹਨੂੰ ਤੁਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਪਰ ਜਿੱਦਣ ਉਹਦਾ ਇਹ ਉਹਨੇ ਸੰਦੀਪ ਹੋਣਾਂ ਨੇ ਉਹ ਕਾਂਡ ਕੀਤਾ, ਲੋਕ ਦੁੱਖ ਪ੍ਰਗਟ ਕੀਤਾ ਹੋਊਗਾ। ਚਲੋ ਬੰਦਾ ਮਰਦਾ, ਦੁੱਖ ਪ੍ਰਗਟ ਕਰਨਾ ਚਾਹੀਦਾ, ਪਰ ਲੋਕਾਂ ਨੇ ਜਿਹੜਾ ਵਾ ਇਕੱਠ ਨਹੀਂ ਕੀਤਾ ਹੈਗਾ, ਕਿਉਂਕਿ ਲੋਕ ਉਹ ਹਿੰਦੂ ਭਾਈਚਾਰੇ ਵੀ ਨਾਰਾਜ਼ ਸੀ, ਖਫਾ ਸੀ ਕਿ ਯਾਰ ਪੰਜਾਬ ਤੇ ਗੁਰੂ ਬਾਬੇ ਨਾਨਕ ਦੀ ਧਰਤੀ ਆ, ਜਿੱਥੇ ਹਰ ਰੋਜ਼ ਸਰਬੱਤ ਦੇ ਭਲੇ ਦੀ ਮੰਗ ਕੀਤੀ ਜਾਂਦੀ ਤੇ ਤੂੰ ਰੋਜ਼ ਜ਼ਹਿਰ ਘੋਲਦਾ। ਇਸ ਕਰਕੇ ਉੱਥੇ ਬਹੁਤਾ ਹਿੰਦੂ ਭਾਈਚਾਰਾ ਜਾਂ ਸ਼ਿਵ ਸੈਨਾ ਭਾਈਚਾਰਾ ਕੱਟੇ ਨੇ, ਕਿਉਂਕਿ ਪਤਾ ਸੀ ਉਹ ਉਸ ਕਰਤੂਤ ਦਾ ਮਾਲਕ ਹੈਗਾ। ਇਸ ਕਰਕੇ ਆਹ ਜਿਹੜਾ ਮਸਲਾ ਵਾਪਰਿਆ ਸੰਦੀਪ ਸਿੰਘ ਵਾਲਾ, ਹੁਣ ਸੰਦੀਪ ਸਿੰਘ ਤੇ ਕੀ ਆ, ਉਹਨੂੰ ਉਹ ਪ੍ਰੋਟੈਸਟ ਹੋ ਰਿਹਾ ਉਹਦੇ ਹੱਕ ਦੇ ਵਿੱਚ ਕਿ ਇਹਨੇ ਤਿੰਨ ਜਾਣੇ ਕੁੱਟੇ, ਜਿਹਦੇ 'ਚ ਦੋ ਇਹ ਥਾਣੇਦਾਰ, ਇੱਕ ਡੀਐਸਪੀ ਜਿਹੜੇ ਫਰਜ਼ੀ ਪੁਲਿਸ ਮੁਕਾਬਲੇ ਹੀ ਤੇ ਸਜ਼ਾ ਭੁਗਤੇ, ਇੱਕ ਇੰਸਪੈਕਟਰ ਇੰਦਰਜੀਤ ਜਿਹੜਾ ਨਸ਼ੇ ਦਾ ਤਸਕਰ ਸੀ, ਗੈਂਗਸਟਰ ਹੀ ਹੈ, ਹੌਲਦਾਰ ਸੀ, ਮੋਢੇ ਤੇ 3 ਸਟਾਰ ਵੱਡੇ ਅਫਸਰਾਂ ਨਾਲ ਮਿਲ ਕੇ ਲਾਉਂਦਾ ਸੀ, ਲੋਕਾਂ ਦੇ ਬੇਕਸੂਰ ਲੋਕਾਂ ਨੂੰ ਨਸ਼ਿਆਂ 'ਚ ਫਸਾਉਂਦਾ ਸੀ। ਸੰਦੀਪ ਸਿੰਘ ਦੀ ਲੜਾਈ ਹੋ ਜਾਂਦੀ ਆ 10 ਤਰੀਕ ਨੂੰ। ਹੁਣ ਉਹਦੇ ਵਕੀਲ GS ਘੁੰਮਣ ਬ੍ਰਦਰਜ਼ ਕਰਕੇ ਉਹਨਾਂ ਨੇ ਡਿਸਟ੍ਰਿਕਟ ਕੋਰਟ ਦੇ ਵਿੱਚ ਕੇਸ ਪਾਇਆ ਕਿ ਉਹਨੂੰ ਅਚਾਨਕ ਪਟਿਆਲੇ ਤੋਂ ਸੰਗਰੂਰ ਬਦਲ ਦਿੱਤਾ ਗਿਆ। ਕਹਿੰਦੇ ਉਹਨੂੰ ਇੰਨਾ ਕੁੱਟਿਆ ਮਾਰਿਆ ਹੈਗਾ ਵਾ ਕਿ ਅੱਜ ਕੋਰਟ ਦੇ ਵਿੱਚ ਜਦੋਂ ਕੱਪੜੇ ਲੁਹਾ ਕੇ ਦੇਖੇ ਗਏ, ਉਹਦੇ ਧੜ ਤੋਂ ਥੱਲੇ ਸਾਰਾ ਸਰੀਰ ਨਕਾਰਾ ਕਰ ਦਿੱਤਾ ਗਿਆ, ਵੀ ਇੰਨਾ ਕੰਡਮ ਕਰ ਦਿੱਤਾ ਉਹਦਾ ਸਰੀਰ। ਤੇ ਕਹਿੰਦੇ ਇੰਨਾ ਕੁੱਟਿਆ ਤੇ ਉਹਦੇ ਖੂਨ ਦੇ ਨਾਲ ਕਹਿੰਦੇ ਤਿੰਨ ਕਛਹਿਰੇ ਜਿਹੜੇ ਲਿਬੜ ਗਏ ਸੀ। ਪੁਲਿਸ ਨੇ ਇੰਨਾ ਕੁੱਟਿਆ, ਉਹਨੂੰ ਡੈੱਡ ਨਕਾਰਾ ਕਰ ਦਿੱਤਾ ਹੈਗਾ। ਉਹਨਾਂ ਨੇ ਮੰਗ ਕੀਤੀ, ਅੱਜ ਪ੍ਰੋਟੈਸਟ ਵੀ ਪਟਿਆਲੇ ਧਰਨਾ ਵੀ ਚੱਲਦਾ ਸੀ, ਤੇ ਅੱਜ ਕੋਰਟ ਦੇ ਵਿੱਚ ਜਿਹੜੇ ਘੁੰਮਣ ਬ੍ਰਦਰਜ਼ ਉਹਨਾਂ ਦੀ ਸਟੇਟਮੈਂਟ ਆਈ ਹੈਗੀ ਆ। ਇਹ ਕਰਕੇ ਲੜਾਈ ਝਗੜਾ ਹੋਣ ਦੇ ਜੇਲ੍ਹ, ਪਰ ਉਹਨੂੰ ਇੰਨਾ ਜ਼ਿਆਦਾ ਕੁੱਟਿਆ, ਕਿਉਂ ਕੁੱਟਿਆ ਗਿਆ? ਕਿਉਂਕਿ ਉਹਨੇ ਤਿੰਨ ਥਾਣੇਦਾਰ ਕੁੱਟੇ ਸੀ ਜਿਹੜੇ ਕ੍ਰਿਮੀਨਲ ਖੁਦ ਸੀ। ਠੀਕ ਹੈ, ਸੰਦੀਪ ਸੰਨੀ ਨੂੰ ਵੀ ਹੱਕ ਨਹੀਂ ਸੀ ਕਿ ਕਿਸੇ ਨੂੰ ਉੱਥੇ ਕੁੱਟੇ, ਜੇ ਕੋਈ ਸ਼ਿਕਾਇਤ ਸੀ ਤੇ ਜੇਲ੍ਹ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਸੀ, ਪਰ ਕਿਉਂਕਿ ਪੁਲਿਸ ਵਾਲੇ ਸੀ, ਉਹ ਖੁਦ ਕ੍ਰਿਮੀਨਲ ਸੀ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਸੀ, ਔਰ ਇੱਕ ਨਸ਼ੇ ਦਾ ਤਸਕਰ ਸੀ, ਗੈਂਗਸਟਰ ਹੀ ਪੁਲਿਸ ਵਾਲਾ, ਪੁਲਿਸ ਦੀ ਵਰਦੀ 'ਚ ਇੱਕ ਗੈਂਗਸਟਰ ਸੀ, ਇੱਕ ਨਸ਼ੇ ਦਾ ਤਸਕਰ ਸੀ। ਉਹ ਹੁਣ ਜਿਹੜਾ ਮਾਮਲਾ ਇੰਨਾ ਜ਼ਿਆਦਾ ਜਿਹੜਾ ਵਾ ਭੜਕਿਆ ਹੋਇਆ।
ਨਾਲ ਹੀ ਅਗਲੇ ਮਸਲੇ ਦੀ ਗੱਲ ਕਰ ਲਈਏ, ਪੰਜਾਬ ਦੇ ਜਿਹੜੇ aam aadmi party ਦੇ ਐਮਐਲਏ ਨੇ, ਉਹਨਾਂ ਨੇ ਵਿਧਾਨ ਸਭਾ ਨੂੰ ਇੱਕ ਲਿਖਤ ਪੱਤਰ ਭੇਜਿਆ ਹੈਗਾ। ਉਹਨਾਂ ਨੇ ਜਿਹੜੀ ਮੰਗ ਹੈਗੀ ਹੈ, ਜਾਂ ਉਹਨਾਂ ਦੀ ਆਪਣੀ ਇੱਛਾ ਵੀ ਹੈਗੀ ਹੈ ਕਿ ਜਦੋਂ 26 ਜਨਵਰੀ ਜਾਂ 15 ਅਗਸਤ ਆਉਂਦੀ ਹੈ, ਉਦੋਂ ਅਫਸਰਾਂ ਦੀ ਬਜਾਏ ਝੰਡੇ ਸਾਨੂੰ ਲਹਿਰਾਏ ਜਾਣ, ਮਤਲਬ ਅਸੀਂ ਲਹਿਰਾਈਏ ਝੰਡੇ। ਇਹ ਜਿਹੜੀ ਮੰਗ ਹੈ, ਇਹ ਕਿੰਨੀ ਕੁ ਜਾਇਜ਼ ਹੈ?
ਦੇਖੋ, ਦੋ ਚੀਜ਼ਾਂ, ਇੱਕ ਤੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਦਾ ਡਿਸਟ੍ਰਿਕਟ ਲੈਵਲ ਤੇ ਸਟੇਟ ਲੈਵਲ ਤੇ ਬਣਦਾ ਸਤਿਕਾਰ ਦੇਣਾ ਚਾਹੀਦਾ। ਇੱਕ ਹੈ ਕਿ 15 ਅਗਸਤ 26 ਜਨਵਰੀ ਤੇ ਉਹਨਾਂ ਨੂੰ ਸਬ ਡਿਵੀਜ਼ਨ ਲੈਵਲ ਤੇ ਝੰਡੇ ਲਹਿਰਾਉਣੇ ਚਾਹੀਦੇ, ਕੌਮੀ ਤਿਰੰਗਾ ਕਿ ਨਹੀਂ ਉਹ ਹੈ ਨਾ। ਹੁਣ 76 ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਦਫਾ ਐਮਐਲਏਜ਼ ਨੇ ਮੰਗ ਕੀਤੀ ਹੈ, ਉਹ ਉਸ ਪਾਰਟੀ ਦੇ ਐਮਐਲਏਜ਼ ਨੇ ਮੰਗ ਕੀਤੀ ਹੈ ਜਿਹੜੇ ਕਹਿੰਦੇ ਅਸੀਂ ਵੀਆਈਪੀ ਕਲਚਰ ਤੋਂ ਦੂਰ ਆ, ਸਾਨੂੰ ਸਿਕਿਉਰਿਟੀ ਨਹੀਂ ਸੀ ਚਾਹੀਦੀ, ਸਾਨੂੰ ਕੋਠੀਆਂ ਨਹੀਂ ਸੀ ਚਾਹੀਦੀਆਂ, ਸਾਨੂੰ ਕਾਰਾਂ ਨਹੀਂ ਚਾਹੀਦੀਆਂ ਸੀ, ਅਸੀਂ ਤੇ ਇੱਕ ਇੱਕ ਰੁਪਈਆ ਤਨਖਾਹ ਲਵਾਂਗੇ। ਤੇ ਹੁਣ ਕਹਿੰਦੇ ਕਿ ਸਾਡਾ ਬਣਦਾ ਸਤਿਕਾਰ ਨਹੀਂ ਦਿੱਤਾ ਜਾ ਰਿਹਾ, ਸਾਨੂੰ ਮੁੱਖ ਮਹਿਮਾਨ ਦੇ ਤੌਰ ਤੇ ਨਹੀਂ ਪੇਸ਼ ਕੀਤਾ ਜਾਂਦਾ ਹੈਗਾ। ਹੁਣ aam aadmi party ਦੇ ਐਮਐਲਏ ਦੇਖੋ, ਇਸ ਤੋਂ 2022 ਤੋਂ ਪਹਿਲਾਂ 50 ਕੁ ਸਾਲ ਅਕਾਲੀ ਕਾਂਗਰਸ ਦੀ ਸਰਕਾਰ ਬਣੀ ਆ ਤੇ ਬਾਕੀ ਜਿਹੜੀ ਸਰਕਾਰ ਉਹ ਅਕਾਲੀਆਂ ਦੀ ਬਣੀ ਹੈਗੀ ਆ। ਉਹਨਾਂ ਦੇ ਐਮਐਲਏਜ਼ ਤੇ ਕਦੀ ਕਿਹਾ ਨਹੀਂ ਹੈਗਾ ਕਿ ਸਾਡਾ ਵੀ ਬੜਾ ਜੀਅ ਕਰਦਾ ਅਸੀਂ 15 ਅਗਸਤ ਤੇ 26 ਜਨਵਰੀ ਨੂੰ ਕੌਮੀ ਤਿਰੰਗਾ ਲਹਿਰਾਈਏ, ਝੰਡਾ ਲਹਿਰਾਈਏ। ਉਹਨਾਂ ਤੇ ਕਦੀ ਕਿਹਾ ਨਹੀਂ। ਪਰ ਇਹ ਜਿਹੜੇ ਆਮ ਘਰਾਂ ਦੇ ਲੋਕ ਕਹਿੰਦੇ ਕਿ ਸਾਡਾ ਹੱਕ ਬਣਦਾ, ਸਾਨੂੰ ਲਹਿਰਾਉਣਾ ਚਾਹੀਦਾ ਹੈਗਾ। ਇਹਨਾਂ ਨੇ ਵਿਧਾਨ ਸਭਾ ਦੀ ਇੱਕ ਪ੍ਰਿਵਿਲੇਜ ਕਮੇਟੀ ਆ ਜਿਹਨੂੰ ਵਿਸ਼ੇਸ਼ ਅਧਿਕਾਰ ਕਮੇਟੀ ਕਹਿੰਦੇ, ਉਹਦੇ ਚੇਅਰਮੈਨ ਨੇ ਕੁਲਵੰਤ ਸਿੰਘ ਪੰਡੋਰੀ ਐਮਐਲਏ, ਉਹਨੂੰ aam aadmi party ਦੇ ਐਮਐਲਏ ਨੇ ਕਿਹਾ। ਉਹਨਾਂ ਨੇ ਫਿਰ ਸਪੀਕਰ ਸਾਹਿਬ ਦੇ ਨਾਲ ਗੱਲ ਕੀਤੀ ਹੋਊਗੀ। ਹੁਣ ਕਿਉਂਕਿ ਪੂਰੇ ਇੰਡੀਆ ਦੇ ਵਿੱਚ ਇੱਕ ਹੋਰ ਸੂਬਾ ਜਿੱਥੇ ਐਮਐਲਏਜ਼ ਨੂੰ 15 ਅਗਸਤ ਤੇ 26 ਜਨਵਰੀ, ਮਤਲਬ ਆਜ਼ਾਦੀ ਦੇ ਦਿਹਾੜੇ ਮੌਕੇ ਤੇ ਗਣਤੰਤਰਤਾ ਦਿਵਸ ਮੌਕੇ ਤਿਰੰਗਾ ਲਹਿਰਾਉਣ ਦੀ ਪਰਮਿਸ਼ਨ ਹੈ, ਉਹ ਆ ਹਰਿਆਣਾ। ਹਰਿਆਣੇ ਦੇ ਜਿਹੜੇ ਐਮਐਲਏ ਨੇ ਸਬ ਡਿਵੀਜ਼ਨ ਵਾਲੇ, ਜਿਹੜੇ ਮੰਤਰੀ, ਮੁੱਖ ਮੰਤਰੀ, ਸਪੀਕਰ, ਡਿਪਟੀ ਸਪੀਕਰ, ਇਹ ਤੇ ਡਿਸਟ੍ਰਿਕਟ ਲੈਵਲ ਤੇ ਤਿਰੰਗਾ ਝੰਡਾ ਲਹਿਰਾਉਂਦੇ ਨੇ। ਉੱਥੇ ਹਰਿਆਣੇ ਵਿੱਚ ਜਿਹੜੇ ਸਬ ਡਿਵੀਜ਼ਨ ਦੇ ਉਹ ਐਮਐਲਏ ਲਹਿਰਾਉਂਦੇ। ਉਸੇ ਤਰਜ਼ ਦੇ ਕੁਲਵੰਤ ਸਿੰਘ ਪੰਡੋਰੀ ਜਾਂ ਪੰਜਾਬ ਵਿਧਾਨ ਸਭਾ ਨੇ ਹਰਿਆਣਾ ਸਰਕਾਰ ਕੋਲੋਂ ਚਿੱਠੀ ਰਾਹੀਂ ਡਿਟੇਲ ਮੰਗੀ ਆ ਕਿ ਕੀ ਪ੍ਰੋਟੋਕਾਲ ਕਿਵੇਂ ਬਣਾਏ ਨੇ, ਨਿਯਮ ਕਿਵੇਂ ਬਣਾਏ ਨੇ, ਰੂਲ ਕਿਵੇਂ ਬਣਾਏ ਨੇ, ਸਾਨੂੰ ਦੱਸੋ, ਅਸੀਂ ਵੀ ਇੱਥੇ ਡਿਸਕਸ ਕਰੀਏ, ਫਿਰ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਬੇਨਤੀ ਕਰੀਏ ਤੇ ਫਿਰ ਵਿਧਾਨ ਸਭਾ ਪੰਜਾਬ ਸਰਕਾਰ ਨੂੰ, ਕੈਬਨਿਟ ਨੂੰ, ਮੁੱਖ ਮੰਤਰੀ ਭੇਜਣ ਕਿ ਹਰਿਆਣੇ ਦੇ ਤਰਜ਼ ਤੇ ਸਾਡੇ ਐਮਐਲਏ ਵੀ ਬੜੇ ਤਰਸਦੇ ਪਏ ਨੇ ਕਿ ਅਸੀਂ ਵੀ ਤੇ ਤਿਰੰਗੇ ਫੜ ਕੇ ਦੇਖ ਲਈਏ, ਅਸੀਂ ਵੀ ਤੇ ਝੰਡਾ ਲਹਿਰਾ ਕੇ ਦੇਖ ਲਈਏ। ਉਹ ਜਿਹੜੀ ਗੱਲ ਕੀਤੀ ਜਾ ਰਹੀ ਹੈ। ਹੁਣ ਇਹਦੇ 'ਚ ਇੱਕ ਤੇ ਨੁਕਤਾ ਇਹਨਾਂ ਇਹ ਉਠਾਇਆ, ਦੂਜਾ ਨੁਕਤਾ ਇਹਨਾਂ ਇਹ ਉਠਾਇਆ ਕਿ ਜਿਹੜੇ ਸਬ ਡਿਵੀਜ਼ਨ ਲੈਵਲ ਤੇ ਐਸਡੀਐਮ ਝੰਡਾ ਲਹਿਰਾਉਂਦੇ ਨੇ, ਜਦ ਕਿ ਉਦੋਂ ਉੱਥੇ ਐਮਐਲਏ ਵੀ ਹੁੰਦਾ, ਉਹ ਐਸਡੀਐਮ ਦੀ ਬਜਾਏ ਜਿਹੜਾ ਵਾ ਉਹ ਇਲਾਕੇ ਦਾ ਜਿਹੜਾ ਐਮਐਲਏ ਉਹ ਤਿਰੰਗਾ ਝੰਡਾ ਲਹਿਰਾਏ। ਦੂਜੀ ਗੱਲ ਕਹਿੰਦੇ ਜਦੋਂ ਜ਼ਿਲ੍ਹਾ ਲੈਵਲ ਤੇ ਪ੍ਰੋਗਰਾਮ ਹੁੰਦੇ ਨੇ ਸੁਤੰਤਰਤਾ ਦਿਵਸ ਤੇ ਗਣਤੰਤਰਤਾ ਦਿਵਸ, ਆਜ਼ਾਦੀ ਦਿਹਾੜੇ ਮੌਕੇ ਔਰ ਗਣਤੰਤਰਤਾ ਦਿਵਸ ਮੌਕੇ, ਕਿ ਜਿਹੜੇ ਡਿਸਟ੍ਰਿਕਟ ਲੈਵਲ ਤੇ ਜਿੱਥੇ ਮੰਤਰੀ, ਮੁੱਖ ਮੰਤਰੀ, ਸਪੀਕਰ ਤੇ ਡਿਪਟੀ ਸਪੀਕਰ ਝੰਡਾ ਲਹਿਰਾਉਂਦੇ ਨੇ, ਉੱਦਣ ਜਿੱਦਾਂ ਮੁੱਖ ਮੰਤਰੀ ਬੈਠੇ ਜਾਂ ਮੰਤਰੀ ਬੈਠੇ ਨੇ, ਠੀਕ ਹੈ, ਮੰਨ ਲਓ ਹਰਪਾਲ ਸਿੰਘ ਚੀਮਾ ਸਾਹਿਬ ਨੇ ਕਿਤੇ ਇਸ ਵਾਰ ਤਿਰੰਗਾ ਲਹਿਰਾਏ, ਉਹਦੇ ਲਾਗੇ ਖੱਬੇ ਸੱਜੇ ਡਿਪਟੀ ਕਮਿਸ਼ਨਰ ਤੇ ਐਸਐਸਪੀ ਨਹੀਂ ਬੈਠਣੇ ਚਾਹੀਦੇ। ਉਹਨਾਂ ਦੇ ਖੱਬੇ ਸੱਜੇ ਜਿਹੜੇ ਉਸ ਸਮੇਂ ਜਿਹੜੇ ਜ਼ਿਲ੍ਹੇ ਦੇ ਵਿੱਚ ਪ੍ਰੋਗਰਾਮ, ਮੰਨ ਲਓ ਮੋਹਾਲੀ ਦੇ ਵਿੱਚ ਰਾਜ ਪੱਧਰੀ ਸਮਾਗਮ ਆ, ਤੇ ਉੱਥੇ ਫਿਰ ਜਿਹੜੇ ਮੋਹਾਲੀ ਦੇ ਜਿਹੜੇ ਐਮਐਲਏ ਹੋਣ ਉਹ ਮੁੱਖ ਮਹਿਮਾਨ, ਮਤਲਬ ਮੰਤਰੀ ਦੇ ਬਰਾਬਰ ਦੀਆਂ ਕੁਰਸੀਆਂ ਤੇ ਉਹਦੇ ਖੱਬੇ ਸੱਜੇ ਐਮਐਲਏ ਬੈਠਣ, ਨਾ ਕਿ ਉਸ ਇਲਾਕੇ ਦਾ ਡੀਸੀ ਜਾਂ ਐਸਐਸਪੀ ਨਾ ਬੈਠੇ। ਇਹ ਗੱਲ ਉੱਠੀ ਆ। ਤੁਹਾਨੂੰ ਯਾਦ ਹੈ ਕਿ ਜਦੋਂ 2022 ਮਾਰਚ ਦੇ ਵਿੱਚ ਇਹਨਾਂ ਦੀ ਸਰਕਾਰ ਬਣੀ ਤੇ ਅਗਸਤ ਦੇ ਵਿੱਚ ਸੰਗਰੂਰ ਦੇ ਵਿੱਚ ਪੰਗਾ ਪੈ ਗਿਆ ਸੀ, ਉਦੋਂ ਵੀ ਐਮਐਲਏਜ਼ ਨੇ ਵਿਧਾਨ ਸਭਾ ਦੇ ਸਪੀਕਰ ਨੂੰ ਸ਼ਿਕਾਇਤ ਲਿਖੀ ਸੀ।
ਜੀ ਹਾਂ, ਹੋਈ ਸੀ।
ਉਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਪਹਿਲੀ ਲਾਈਨ 'ਚ ਨਹੀਂ ਬਿਠਾਇਆ ਗਿਆ, ਸਾਨੂੰ ਦੂਜੀ ਲਾਈਨ 'ਚ ਬਿਠਾਇਆ ਗਿਆ ਤੇ ਪਹਿਲੀ ਲਾਈਨ 'ਚ ਇਲਾਕੇ ਦੇ ਡੀਸੀ ਤੇ ਐਸਐਸਪੀ ਤੇ ਉਹਨਾਂ ਦੇ ਟੱਬਰ ਬੈਠੇ ਤੇ ਸਾਨੂੰ ਦੂਜੀ ਲਾਈਨ 'ਚ ਵਿੱਚ ਬੈਠੇ। ਫਿਰ ਸਰਕਾਰ ਨੇ ਹੌਲੀ ਹੌਲੀ ਚਿੱਠੀਆਂ ਕੱਢੀਆਂ ਕਿ ਐਮਐਲਏਜ਼ ਦਾ ਖਿਆਲ ਰੱਖਿਆ ਜਾਵੇ। ਹੁਣ ਇਹ ਕਹਿੰਦੇ ਕਿ ਸਾਡਾ ਨਾ ਤੇ ਅਫਸਰ ਸੁਣਦੇ ਨੇ ਤੇ ਦੂਜਾ 15 ਅਗਸਤ, 26 ਜਨਵਰੀ ਸਾਨੂੰ ਝੰਡਾ ਲਹਿਰਾਉਣ ਦੀ ਆਗਿਆ ਦਿੱਤੀ ਜਾਵੇ ਤੇ ਜ਼ਿਲ੍ਹੇ ਲੈਵਲ ਤੇ ਮੰਤਰੀ ਦੇ ਨਾਲ ਜਿਹੜਾ ਮੁੱਖ ਮਹਿਮਾਨ ਹੁੰਦਾ ਵਾ, ਉਹ ਉਹਦੇ ਬਰਾਬਰ ਅਸੀਂ ਬੈਠਿਆ ਕਰੀਏ, ਨਾ ਕਿ ਅਫਸਰ।
ਕੱਲ੍ਹ ਨੂੰ ਮੰਤਰੀ ਵੀ ਕਹਿਣਗੇ ਕਿ ਜਦੋਂ ਮੁੱਖ ਮੰਤਰੀ ਸਾਹਿਬ ਬੈਠਣਗੇ, ਉਹਨਾਂ ਨਾਲ ਡੀਜੀਪੀ ਬੈਠਦੇ ਹੈਗੇ ਨੇ, ਉਹਨਾਂ ਦੀ ਜਗ੍ਹਾ ਸਾਨੂੰ ਜਗ੍ਹਾ ਦਿੱਤੀ ਜਾਵੇ।
ਨਹੀਂ, ਉਹ ਜਦੋਂ 15 ਅਗਸਤ ਤੇ 26 ਜਨਵਰੀ ਮੌਕੇ ਹਰ ਮੰਤਰੀ ਦੀ ਡਿਊਟੀ ਹਰ ਡਿਸਟ੍ਰਿਕਟ ਦੇ ਵਿੱਚ ਲੱਗਦੀ ਹੈਗੀ ਆ। ਹਾਂ, ਜਦੋਂ ਮੁੱਖ ਮੰਤਰੀ, ਉਦੋਂ ਦੇ ਨਾਲ ਮੰਤਰੀ ਬੈਠੇ ਹੁੰਦੇ, ਕਿਉਂਕਿ ਮੁੱਖ ਮੰਤਰੀ ਦੇ ਨਾਲ ਤੇ ਨਹੀਂ 24 ਘੰਟੇ ਚੀਫ ਸੈਕਟਰੀ ਜਾਂ ਡੀਜੀਪੀ ਬੈਠੇ ਹੁੰਦੇ ਨੇ। ਜਦੋਂ ਕਿਉਂਕਿ 15 ਅਗਸਤ ਵਾਲੇ ਤੇ 26 ਜਨਵਰੀ ਦੇ ਉਹ ਪੰਜਾਬ ਦੇ ਰਾਜਪਾਲ ਤੇ ਉਹਦਾ ਸੀਐਮ ਸਾਹਿਬ ਦਾ ਪ੍ਰੋਗਰਾਮ ਫਿਕਸ ਹੁੰਦਾ ਇੱਕ, ਜਦੋਂ ਕਿਉਂਕਿ ਜਿਹੜੇ ਪੰਜਾਬ ਦੇ ਰਾਜਪਾਲ ਉਹ ਚੰਡੀਗੜ੍ਹ ਦੇ ਜਿਹੜੇ ਪ੍ਰਸ਼ਾਸਕ ਦੇ ਤੌਰ ਤੇ ਵੀ ਹੈਗੇ ਨੇ, ਉਹ ਇੱਕ ਵਾਰ ਇੱਥੇ ਝੰਡਾ ਲਹਿਰਾਉਂਦੇ ਨੇ, ਫਿਰ ਇੱਕ ਵਾਰ ਉਹ ਪੰਜਾਬ 'ਚ ਲਹਿਰਾਉਂਦੇ, ਉਦੋਂ ਫਿਰ ਉਹਨਾਂ ਦੇ ਨਾਲ ਚੀਫ ਸੈਕਟਰੀ ਤੇ ਡੀਜੀਪੀ ਸਾਹਿਬ ਹੁੰਦੇ ਨੇ। ਪਰ ਇਹ ਹੁਣ ਕਿ aam aadmi party ਜਿਹੜੇ ਕਹਿੰਦੇ ਸੀ ਕਿ ਅਸੀਂ ਵੀਆਈਪੀ ਕਲਚਰ ਦੇ ਭੁੱਖੇ ਨਹੀਂ ਆ, ਇਹ ਹੁਣ ਸਿਆਸੀ ਭੁੱਖ ਜਿਹੜੀ ਆ aam aadmi party ਦੇ ਐਮਐਲਏ ਦੀ, ਉਸ 'ਤੇ ਹੋ ਰਿਹਾ ਕਿ ਇਹਨਾਂ ਨੂੰ ਅਚਾਨਕ ਕਿਵੇਂ ਖਿਆਲ ਆ ਗਿਆ। ਹੁਣ ਤੇ ਤੁਹਾਡੇ ਰਹਿ ਗਏ ਨੇ 13 ਮਹੀਨੇ ਵੀ ਸਰਕਾਰ ਰਹਿ ਗਈ ਹੈਗੀ ਹੈ ਨਾ। ਹੁਣ ਤੁਸੀਂ ਆ ਜਿਹੜਾ ਭੁੱਖ ਹੁੰਦੀ, ਸ਼ੋਹਰਤ ਹੁੰਦੀ ਆ ਨਾ।
ਸ਼ੌਕ ਹੋਇਆ।
ਹੁਣ ਇੱਕ ਆਉਣਾ, ਹੁਣ ਜਾ ਕੇ 26 ਦੇ ਵਿੱਚ ਆਉਣਾ ਗਾ, 26 ਜਨਵਰੀ ਆਉਣੀ ਆ ਤੇ 26 ਅਗਸਤ ਆਉਣੀ ਆ। ਉਦੋਂ ਨੂੰ ਹਰਿਆਣਾ ਸਰਕਾਰ ਚਿੱਠੀ ਭੇਜੂਗੀ, ਫਿਰ ਇਹ ਮੀਟਿੰਗ ਕਰਨਗੇ, ਫਿਰ ਸਪੀਕਰ ਸਾਹਿਬ ਜਾਂ ਵਿਧਾਨ ਸਭਾ ਉਹ ਪੰਜਾਬ ਸਰਕਾਰ ਨੂੰ ਭੇਜਣਗੇ। ਹੁਣ ਮੁੱਖ ਮੰਤਰੀ ਸਾਹਿਬ ਜਾਂ ਪੰਜਾਬ ਕੈਬਨਿਟ ਡਿਸਾਈਡ ਕਰੂਗੀ ਕਿ ਇਹਨਾਂ ਨੂੰ ਝੰਡਾ ਲਹਿਰਾਉਣ ਦੀ ਆਗਿਆ ਦੇਣੀ ਕਿ ਨਹੀਂ ਦੇਣੀ ਹੈਗੀ। ਇਹਨਾਂ ਦੇ ਅੱਧੇ ਐਮਐਲਏ ਤੇ ਵਿਵਾਦਾਂ 'ਚ ਤੁਰੇ ਫਿਰਦੇ ਹੈਗੇ ਨੇ, ਕਈਆਂ ਦੇ ਇਹਨਾਂ ਟਿਕਟਾਂ ਕੱਟ ਦਿੱਤੀਆਂ ਹੋਈਆਂ। ਜਿਵੇਂ ਅੱਜ ਹੀ ਜਿਹੜਾ ਪਠਾਨ ਮਾਜਰਾ ਵਾ, ਉਹਦੀ ਜਗ੍ਹਾ ਇੱਕ ਰਣਜੋਤ ਸਿੰਘ ਹੰਡਾਣਾ ਨੂੰ ਸਨੌਰ ਦਾ ਹਲਕਾ ਇੰਚਾਰਜ ਲਾਇਆ। ਅੱਧੇ ਤੇ ਇਹਨਾਂ ਦੇ ਐਮਐਲਏ ਕਰੈਕਟਰਲੈਸ ਤੇ ਕਰਪਟ ਨੇ, ਆਪ ਹੀ ਫੜਦੇ ਨੇ, ਆਪ ਹੀ ਮੁਕੱਦਮੇ ਦਰਜ ਕਰਦੇ ਨੇ, ਪਰ ਪਾਰਟੀ ਚੋਂ ਵੀ ਬਾਹਰ ਨਹੀਂ ਕੱਢਦੇ ਹੈਗੇ।
ਜੀ, ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਪੰਜਾਬ ਦੇ ਖਾਸ ਮੁੱਦਿਆਂ ਉੱਤੇ ਗੱਲਬਾਤ ਕੀਤੀ ਹੈ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।